ਸਤਿ ਸ਼੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ Lok Manch ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਨੂੰ ਕਾਲ ਕਰਦੇ ਹੋ ਤੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਬਣਨ ਵਾਸਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਉਹਨਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਇੱਕ ਨੰਬਰ ਦੇਸ਼ ਵਾਸਤੇ ਹੈ, ਇੱਕ ਵਿਦੇਸ਼ ਵਾਸਤੇ ਹੈ। ਦੋਵੇਂ ਨੰਬਰ ਐਕਟਿਵ ਨੇ ਜੀ ਇਸ ਪ੍ਰੋਗਰਾਮ ਦੇ ਵਿੱਚ ਤੇ ਕਾਲ ਵਾਸਤੇ ਲਾਈਨਜ਼ ਖੁੱਲ ਚੁੱਕੀਆਂ ਨੇ। ਅੱਜ ਦੇ ਕਈ ਗੰਭੀਰ ਮੁੱਦੇ ਨੇ। ਇੱਕ ਤਾਂ ਇਹ ਮੁੱਦਾ ਕਿ ਅਸੀਂ ਕਿਸਾਨੀ ਅੰਦੋਲਨ ਨੂੰ ਕਿੰਨਾ ਕੁ ਜਾਣ ਚੁੱਕੇ ਹਾਂ, ਕਿਸਾਨੀ ਅੰਦੋਲਨ ਕਿੰਨਾ ਕੁ ਅੱਗੇ ਵਧ ਰਿਹਾ ਹੈ ਤੇ ਕੀ ਅਗਲੀ ਅਪਡੇਟ ਹੈ ਕਿਸਾਨਾਂ ਦੀ, ਉਹਦੇ ਬਾਰੇ ਸਾਰੀ ਗੱਲ ਕਰਾਂਗੇ। ਤੇ ਦੂਜਾ ਇਹ ਹੈ ਕਿ ਨਸ਼ਾ ਇੱਕ ਵਾਰ ਫੇਰ ਕਹਿਰ ਢਾਉਂਦਾ ਨਜ਼ਰ ਆ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਜਿੰਨੀਆਂ ਕੁ ਅਪਡੇਟਸ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਨਸ਼ੇ ਨੂੰ ਲੈ ਕੇ ਕਾਫੀ ਕੁਝ ਚੱਲ ਰਿਹਾ ਹੈ। ਤੇ ਦੂਜੇ ਪਾਸੇ ਇੱਕ ਹੋਰ ਗੱਲ ਕਰਨੀ ਹੈ ਨਸ਼ੇ ਦੇ ਮੁੱਦੇ ਤੇ ਤੁਸੀਂ ਵਿਚਾਰ ਆਪਣੇ ਨਾਲ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਤੇ ਇੱਕ ਮੁੱਦਾ ਹੈ ਜੀ ਸੜਕ ਹਾਦਸਿਆਂ ਦਾ। ਹਾਲਾਂਕਿ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਹੈ, ਪਰ ਫਿਰ ਵੀ ਦੇਸ਼ ਭਰ ਦੇ ਵਿੱਚ ਜਿੰਨੇ ਕੁ ਹਾਦਸੇ ਵਾਪਰਦੇ ਨੇ ਉਹਨਾਂ ਅੰਕੜਿਆਂ ਦੇ ਉੱਤੇ ਵੀ ਝਾਤ ਪਾਵਾਂਗੇ ਤੇ ਆਪਾਂ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਕਰਨਾ ਇਹਦੇ ਉੱਤੇ ਵਿਚਾਰ ਚਰਚਾ ਕਰਾਂਗੇ। ਕਿਸਾਨ ਤੇਰਾਂ ਫਰਵਰੀ ਤੋਂ ਬੈਠੇ ਨੇ ਸ਼ੰਭੂ ਤੇ ਖਨੌਰੀ ਬੈਰੀਅਰ ਤੇ। ਫਰਜ਼ ਕਰੋ ਕਿ ਜੇਕਰ ਤੇਰਾਂ ਫਰਵਰੀ ਨੂੰ ਕੋਈ ਰੋਕ ਨਾ ਲੱਗੀ ਹੁੰਦੀ, ਰਾਹ ਦੇ ਵਿੱਚ ਹਰਿਆਣਾ ਸਰਕਾਰ ਨੇ ਕੋਈ ਕਦਮ ਨਾ ਚੁੱਕਿਆ ਹੁੰਦਾ, ਤਾਂ ਕਿਸਾਨ ਤੇਰਾਂ ਫਰਵਰੀ ਦੇ ਹੀ ਅੱਗੇ ਲੰਘ ਜਾਂਦੇ, ਦਿੱਲੀ ਪਹੁੰਚ ਜਾਂਦੇ ਤੇ ਹੋ ਸਕਦਾ ਸੀਗਾ ਕਿ ਮਸਲਾ ਹੱਲ ਹੋ ਜਾਂਦਾ। ਤੇ ਹੁਣ ਕਿਸਾਨ ਪੰਜਾਬ ਤੋਂ ਤੁਰੇ ਤੇ ਪੰਜਾਬ ਦੇ ਵਿੱਚ ਹੀ ਬੈਠੇ ਨੇ, ਨਾ ਅੱਗੇ ਵਧਣ ਦਿੱਤੇ ਗਏ ਤੇ ਪਿੱਛੇ ਮੁੜਨ ਦਾ ਕਿਸਾਨਾਂ ਨੇ ਕਿਹਾ ਕਿ ਅਸੀਂ ਅਹਿਦ ਕੀਤਾ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਵਾਪਸ ਮੁੜਨਾ ਹੀ ਨਹੀਂ। ਕੁਝ ਲੋਕ ਕਿਸਾਨਾਂ ਨੂੰ ਲੈ ਕੇ ਸਵਾਲ ਵੀ ਖੜੇ ਕਰਦੇ ਨੇ ਕਿ ਕਿਸਾਨ ਵਿਹਲੇ ਨੇ, ਕਿਸਾਨ ਆਪਣੀ ਫਸਲ ਨੂੰ ਠੇਕੇ ਤੇ ਦੇ ਕੇ ਜ਼ਮੀਨ ਨੂੰ, ਕਿਸਾਨ ਆਪਣੀ ਥਾਂ ਦੇ ਉੱਤੇ ਹੋਰਨਾਂ ਬੰਦਿਆਂ ਨੂੰ ਕੰਮ ਸੌਂਪ ਕੇ, ਦਿਹਾੜੀਦਾਰਾਂ ਨੂੰ, ਮਜ਼ਦੂਰਾਂ ਨੂੰ ਕੰਮ ਦੇ ਕੇ ਖੁਦ ਅਜਿਹਾ ਕਰਦੇ ਨੇ। ਪਰ ਸਵਾਲ ਇਹ ਹੈ ਕਿ ਕਿਸਾਨ ਕਰ ਕਿਹਦੇ ਵਾਸਤੇ ਰਹੇ ਨੇ? ਕਿਸਾਨ ਅੰਨਦਾਤਾ, ਜੇਕਰ ਆਪਾਂ ਗੱਲ ਕਰੀਏ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਰੂਟੀਨ ਦੀ, ਤਾਂ ਕਿਸਾਨਾਂ ਦੇ ਕੋਲੋਂ ਹੀ ਸਾਰਾ ਕੁਝ ਸਾਡੇ ਤੱਕ ਪਹੁੰਚਦਾ ਹੈ। ਸਵੇਰੇ ਬ੍ਰੇਕਫਾਸਟ ਕਰਨਾ ਹੈ, ਚਾਹ ਬਣਾਉਣੀ ਆ, ਤਾਂ ਉਹਦੇ ਵਾਸਤੇ ਦੁੱਧ ਆ ਜਿਹੜਾ ਉਹ ਵੀ ਕਿਸਾਨ ਨੇ, ਪਸ਼ੂ ਪਾਲਕ ਨੇ, ਉਹਨਾਂ ਦੇ ਘਰਾਂ ਦੇ ਵਿੱਚੋਂ ਹੀ ਆਉਂਦਾ, ਚਾਹੇ ਉਹ ਪੈਕਟਾਂ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਪਹੁੰਚਦਾ ਹੋਵੇ। ਤੇ ਦੂਜੇ ਪਾਸੇ ਜਿਹੜਾ ਤੁਸੀਂ ਹੱਥ ਦੇ ਵਿੱਚ ਬ੍ਰੈਡ, ਟੋਸਟ ਜੋ ਵੀ ਹੈ, ਹਾਲਾਂਕਿ ਉਹ ਮੈਦੇ ਦਾ ਬਣਦਾ ਪਰ ਮੈਦਾ ਵੀ ਕਣਕ ਤੋਂ ਹੀ ਬਣਦਾ ਹੈ, ਉਹਦਾ ਪ੍ਰੋਸੈਸ ਆਟੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਹੈ, ਤਾਂ ਉਹ ਵੀ ਸਾਰਾ ਕੁਝ ਇਸੇ ਤਰ੍ਹਾਂ ਹੈ। ਇੱਥੋਂ ਤੱਕ ਕਿ ਚੀਨੀ, ਗੁੜ ਵੀ ਕਿਸਾਨਾਂ ਦਾ ਹੀ ਦਿੱਤਾ ਹੋਇਆ ਹੈ। ਕਿਸਾਨ ਗੰਨਾ ਉਤਪਾਦਕ ਨੇ, ਗੰਨੇ ਤੋਂ ਹੀ ਮਿੱਠੀਆਂ ਚੀਜ਼ਾਂ ਬਣਦੀਆਂ ਨੇ, ਚੀਨੀ ਹੋ ਗਈ, ਸ਼ੱਕਰ ਹੋ ਗਿਆ, ਗੁੜ ਹੋ ਗਿਆ। ਤਾਂ ਤੁਸੀਂ ਹੁਣ ਕਹੋ ਚਾਹ ਪੱਤੀ, ਤਾਂ ਚਾਹ ਪੱਤੀ ਵੀ ਕਿਸਾਨੀ ਦਾ ਹੀ ਹਿੱਸਾ ਹੈ, ਉਹ ਵੀ ਇੱਕ ਫਸਲ ਹੁੰਦੀ ਹੈ ਚਾਹ ਪੱਤੀ ਦੀ ਵੀ, ਚਾਹੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਪਹਾੜੀ ਇਲਾਕਿਆਂ ਦੇ ਵਿੱਚ ਜਿੱਥੇ ਜ਼ਿਆਦਾ ਠੰਡਕ ਵਗੈਰਾ ਹੋਵੇ ਉੱਥੇ ਹੁੰਦੀ ਹੈ, ਤਾਂ ਉਹ ਵੀ ਇੱਕ ਕਿਸਾਨੀ ਦਾ ਹੀ ਹਿੱਸਾ ਹੈ ਕਿ ਚਾਹ ਪੱਤੀ, ਕਿਉਂਕਿ ਚਾਹ ਪੱਤੀ ਰੂਟੀਨ ਦੀ ਚੀਜ਼ ਆ, ਉਹਦੀ ਪ੍ਰੋਸੈਸਿੰਗ ਤੇ ਖਰਚਾ ਆ ਜਾਂਦਾ, ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਪ੍ਰੋਸੈਸ ਕਰਨ ਦੇ ਵਿੱਚ ਪੈਸੇ ਵੱਧ ਲੱਗਦੇ ਨੇ, ਇਸ ਕਰਕੇ ਉਹਦੀ ਢੋਆ ਢੁਆਈ ਪਾ ਕੇ ਉਹ ਰੂਟੀਨ ਕਰਕੇ ਤੁਹਾਡੇ ਕੋਲ ਮਹਿੰਗੀ ਪਹੁੰਚਦੀ ਹੈ। ਵੈਸੇ ਉਹ ਹੁੰਦੀ ਵੀ ਘੱਟ ਥਾਵਾਂ ਤੇ, ਜੇਕਰ ਆਮ ਹੋਣ ਲੱਗ ਪਏ ਤਾਂ ਸ਼ਾਇਦ ਫਿਰ ਚਾਹ ਪੱਤੀ ਵੀ ਸਸਤੀ ਹੋ ਜਾਵੇ। ਇਸ ਕਰਕੇ ਹਰ ਮੁੱਦਾ ਖੇਤੀ ਦੇ ਨਾਲ, ਕਿਸਾਨੀ ਦੇ ਨਾਲ ਜਾ ਕੇ ਜੁੜ ਜਾਂਦਾ ਹੈ। ਚਾਹੇ ਤੁਸੀਂ ਕੁਝ ਵੀ ਕਰ ਲਓ, ਕੱਪੜੇ ਪਾ ਲਓ ਤਾਂ ਉਹ ਕਾਟਨ ਅੱਜ ਕੱਲ੍ਹ ਤਾਂ ਸਿੰਥੈਟਿਕ ਬਣਨ ਲੱਗ ਪਏ, ਤਾਂ ਕਾਟਨ ਵੀ ਕਪਾਹ ਤੋਂ ਬਣਦੀ ਹੈ, ਤਾਂ ਕਿਸਾਨ ਕਪਾਹ ਨਰਮੇ ਦੀ ਪੈਦਾਵਾਰ ਕਰਦੇ ਨੇ ਤਾਂ ਹੀ ਕੱਪੜਾ ਬਣਦਾ ਹੈ। ਤੁਸੀਂ ਮਖਮਲੀ ਗੱਦਿਆਂ ਦੇ ਉੱਤੇ ਸੌਂਦੇ ਹੋ, ਸਾਰਾ ਕੁਝ ਹੁੰਦਾ ਹੈ। ਇਸ ਤੋਂ ਇਲਾਵਾ ਤੁਸੀਂ ਕੰਬਲ, ਠੰਡ ਆ ਤਾਂ ਉਹਦੇ ਵਿੱਚ ਖੱਦਰ ਵਾਲਾ ਜਿਹੜਾ ਮੋਟਾ ਕੰਬਲ ਹੁੰਦਾ ਉਹ ਹੋ ਗਿਆ, ਜਾਂ ਫਿਰ ਖੇਸ ਹੋ ਗਏ, ਤਾਂ ਉਹ ਸਾਰਾ ਕੁਝ ਇਸੇ ਚੀਜ਼ਾਂ ਤੋਂ ਹੀ ਪੈਦਾ ਕੀਤਾ ਜਾਂਦਾ ਹੈ। ਤੇ ਅਸੀਂ ਬੜਾ ਭੱਜ ਭੱਜ ਕੇ ਜਾਂਦੇ ਹਾਂ ਜੀ, ਸਾਨੂੰ ਪਸ਼ਮੀਨਾ ਸ਼ਾਲ ਚਾਹੀਦਾ ਹੈ। ਇੱਥੋਂ ਤੱਕ ਕਿ ਭੇਡਾਂ ਦੀ ਉੱਨ ਤੋਂ ਇਹ ਜਿਹੜੀਆਂ ਚੀਜ਼ਾਂ ਬਣਦੀਆਂ ਨੇ, ਤਾਂ ਉਹ ਭੇਡ ਕੌਣ ਪਾਲਦੇ ਨੇ? ਉਹ ਵੀ ਇੱਕ ਤਰ੍ਹਾਂ ਨਾਲ ਕਿਸਾਨ ਹੀ ਪਾਲਦੇ ਨੇ, ਜਿਹੜੇ ਖੇਤੀ ਦੇ ਉੱਤੇ ਨਿਰਭਰ ਨੇ ਜਾਂ ਇਸ ਪਸ਼ੂ ਪਾਲਣ ਦੇ ਉੱਤੇ ਨਿਰਭਰ ਹੁੰਦੇ ਨੇ। ਇਸ ਕਰਕੇ ਕਿਸਾਨਾਂ ਨੂੰ, ਉਹਨਾਂ ਦੇ ਯੋਗਦਾਨ ਨੂੰ ਤੁਸੀਂ ਕਿਸੇ ਵੀ ਪਾਸਿਓਂ ਮਨਫੀ ਨਹੀਂ ਕਰ ਸਕਦੇ। ਹਾਂ, ਇੰਨਾ ਜ਼ਰੂਰ ਹੈ ਕਿ ਕਿਸਾਨਾਂ ਦੀਆਂ ਕਈ ਮੰਗਾਂ ਬਿਲਕੁਲ ਸਹੀ ਵੀ ਹੁੰਦੀਆਂ ਨੇ। ਕਈ ਵਾਰ ਕਿਸਾਨ ਜਿਹੜੇ ਨੇ ਉਹ ਕੁਝ ਮੰਗਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਰਕਾਰ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ, ਤਾਂ ਇਸ ਕਰਕੇ ਥੋੜ੍ਹਾ ਜਿਹਾ ਪੇਚ ਅੜ ਜਾਂਦਾ। ਪਰ ਐਮ ਐਸ ਪੀ ਕਿਸਾਨ ਮੰਗਦੇ ਨੇ, ਕਹਿੰਦੇ ਨੇ ਜੀ ਸਾਡੀ ਐਮ ਐਸ ਪੀ ਹੈ ਜਿਹੜੀ ਉਹ ਸਾਨੂੰ ਮਿਲੇ, ਜਿੰਨਾ ਅਸੀਂ ਖਰਚਾ ਕੀਤਾ ਹੈ, ਜਿੰਨੀ ਸਾਡੀ ਲਾਗਤ ਆਈ ਉਦੋਂ ਵੱਧ ਮਿਲਣਾ ਚਾਹੀਦਾ, ਨਹੀਂ ਤਾਂ ਫਿਰ ਉਹ ਆਪੇ ਸੇਵਾ ਕਰਨ ਵਾਲਾ ਕੰਮ ਆ ਜਿਹੜਾ ਉਹ ਹੋ ਜਾਂਦਾ ਵੀ ਅਸੀਂ ਆਪਣੇ ਉਨੀ ਕੁ ਲਾਗਤ ਕਰਤੀ, ਓਨਾ ਕੁ ਤੁਹਾਨੂੰ ਮੁਨਾਫਾ ਹੋ ਗਿਆ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਐਮ ਐਸ ਪੀ ਦੇ ਉੱਤੇ ਪੇਚ ਅੜਿਆ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਚਾਹੁੰਦੇ ਨੇ ਕਿਸਾਨ। ਵੈਸੇ ਕਹਿੰਦੇ ਕਿ ਤੇਈ ਕੁ ਫਸਲਾਂ ਦੇ ਉੱਤੇ ਐਮ ਐਸ ਪੀ ਹੈਗੀ ਹੈ, ਉਹਦੇ ਵਿੱਚ ਮੱਕੀ ਵੀ ਆ ਜਾਂਦੀ ਹੈ, ਕਣਕ ਆ ਜਾਂਦੀ ਹੈ, ਝੋਨਾ ਆ ਜਾਂਦਾ ਹੈ, ਕਈ ਹੋਰ ਫਸਲਾਂ ਆ ਜਾਂਦੀਆਂ ਨੇ, ਪਰ ਉਦੋਂ ਵੀ ਕਈ ਵਾਰ ਘੱਟ ਦੇ ਉੱਤੇ ਹੀ ਖਰੀਦ ਹੁੰਦੀ ਹੈ ਇਹਨਾਂ ਫਸਲਾਂ ਦੀ। ਇਸ ਕਰਕੇ ਕਹਿੰਦੇ ਇੱਕ ਕਾਨੂੰਨੀ ਗਰੰਟੀ ਮਿਲੇ ਕਿ ਇਹਦੇ ਉੱਤੋਂ ਹੀ ਜਿਹੜੀ ਆ ਖਰੀਦ ਹੋਏਗੀ, ਇਹਦੋਂ ਘੱਟ ਖਰੀਦ ਨਹੀਂ ਹੋਏਗੀ, ਇਹਦੋਂ ਵੱਧ ਦੇ ਉੱਤੇ ਭਾਵੇਂ ਜਿਹੜਾ ਮਰਜ਼ੀ ਕੋਈ ਲੈ ਲਵੇ। ਪਰ ਇੱਥੇ ਇੱਕ ਹੋਰ ਸਵਾਲ ਹੈ ਕਿ ਗੁਣਵੱਤਾ ਦਾ, ਮਾਪਦੰਡਾਂ ਦਾ, ਮਤਲਬ ਹਰ ਤਰ੍ਹਾਂ ਦਾ ਮੌਸਮ ਹੁੰਦਾ ਹੈ, ਹਰ ਤਰ੍ਹਾਂ ਦੀ ਫਸਲ ਹੁੰਦੀ ਹੈ, ਉਸ ਫਸਲ ਦੇ ਉਤਪਾਦਨ ਤੇ ਵੀ ਫਰਕ ਪੈਂਦਾ ਹੈ। ਕਈ ਕਿਸਮਾਂ ਹੁੰਦੀਆਂ ਨੇ। ਹੁਣ ਤੁਸੀਂ ਬਾਜ਼ਾਰ ਦੇ ਵਿੱਚ ਚੌਲ ਲੈਣ ਚੱਲ ਜਾਓ, ਤੁਹਾਨੂੰ ਚੌਲ ਪੱਚੀ ਤੀਹ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ, ਪੱਚੀ ਰੁਪਏ ਵੀ ਨੇ, ਤੀਹ ਰੁਪਏ ਵੀ ਨੇ ਤੇ ਡੇਢ ਸੌ ਦੋ ਸੌ ਰੁਪਏ ਕਿਲੋ ਤੱਕ ਵੀ ਚੌਲ ਬਾਸਮਤੀ ਵਗੈਰਾ ਦਾ ਭਾਅ ਹੈਗਾ। ਤਾਂ ਇਸ ਕਰਕੇ ਕੁਆਲਿਟੀ ਵਾਈਜ਼ ਵੀ ਹੈ, ਪਰ ਜਿਹੜਾ ਐਮ ਐਸ ਪੀ ਆ ਉਹ ਇੱਕੋ ਇੱਕ ਤਰੀਕੇ ਨਾਲ ਝੋਨੇ ਦੀ ਰਹਿੰਦੀ ਹੈ, ਜਿਹੜੇ ਕੱਚੇ ਚੌਲ ਵਗੈਰਾ ਵਰਤੇ ਜਾਂਦੇ ਨੇ। ਬਾਸਮਤੀ ਦਾ ਰੇਟ ਵੱਖਰਾ, ਉਹ ਐਮ ਐਸ ਪੀ ਦੇ ਦਾਇਰੇ 'ਚ ਆਉਂਦਾ ਨਹੀਂ ਹੈ। ਤਾਂ ਇਸ ਕਰਕੇ ਹੁਣ ਮੰਗਾਂ ਕਿਸਾਨਾਂ ਦੀਆਂ ਵੀ ਜਾਇਜ਼ ਨੇ, ਕਿਸਾਨ ਵੀ ਚਾਹੁੰਦੇ ਨੇ ਕਿ ਹੱਲ ਹੋਵੇ। ਤੇ ਸਭ ਤੋਂ ਵੱਡਾ ਜਿਹੜਾ ਇੱਕ ਨੁਕਸਾਨ ਹੋ ਰਿਹਾ ਹੈ ਉਹ ਜਿਹੜੇ ਵਿੱਚ ਵਾਲਾ ਸਿਸਟਮ ਹੈ ਨਾ, ਵਿਚੋਲਿਆਂ ਵਾਲਾ ਜਾਂ ਫਿਰ ਕਾਰਪੋਰੇਟ ਕਹਿ ਸਕਦੇ ਹੋ। ਹੁਣ ਕਿਸਾਨਾਂ ਤੋਂ ਤਾਂ ਤੇਈ ਸੌ ਰੁਪਏ ਕੁਆਂਟਲ ਨੂੰ ਕਣਕ ਲੈ ਲਈ, ਤੁਹਾਡੇ ਕੋਲ ਆਟਾ ਚਾਲੀ ਰੁਪਏ ਪਹੁੰਚ ਰਿਹਾ ਹੈ, ਤਾਂ ਉਹ ਵਿੱਚ ਜਿਹੜਾ ਇੰਨਾ ਮਾਰਜਨ ਆ ਗਿਆ, ਅੱਧੋ ਅੱਧ ਦਾ ਉਹ ਜਿਹੜਾ ਮੁਨਾਫਾ ਕਮਾ ਲਿਆ ਗਿਆ। ਕਿਸਾਨ ਕਹਿੰਦੇ ਕਿ ਸਾਡਾ ਉਹਦੇ ਵਿੱਚ ਕੀ ਫਾਇਦਾ ਹੋਇਆ, ਉਲਟਾ ਨੁਕਸਾਨ ਲੋਕਾਂ ਦਾ ਹੋ ਗਿਆ। ਇਹੀ ਹਾਲ ਸਬਜ਼ੀਆਂ ਦਾ ਹੈ। ਸਬਜ਼ੀਆਂ ਦੇ ਉੱਤੇ ਆੜ੍ਹਤ ਲੱਗ ਜਾਂਦੀ ਹੈ, ਜੇ ਦਸ ਰੁਪਏ ਗੋਭੀ ਵਿਕੀ, ਦੋ ਰੁਪਏ ਆੜ੍ਹਤ ਲੱਗ ਗਈ, ਬਾਰਾਂ ਰੁਪਏ ਹੋ ਗਈ, ਕਿਸਾਨ ਦੇ ਪੱਲੇ ਦਸ ਰੁਪਏ ਪਏ। ਤੇ ਅੱਗੇ ਜਿਹਨੇ ਵੇਚੀ ਆੜ੍ਹਤ ਤੋਂ ਬਾਅਦ ਉਹਨੇ ਪੰਦਰਾਂ ਵੀਹ ਰੁਪਏ ਆਪਣੀ ਮਰਜ਼ੀ ਨਾਲ ਵੇਚਤੀ, ਤੇ ਜਿਹੜਾ ਉਹ ਤੋਂ ਲੈ ਕੇ ਗਿਆ, ਚਾਹੇ ਉਹ ਕੋਈ ਵੀ ਰੇਹੜੀ ਵਾਲਾ, ਫੜ੍ਹੀ ਵਾਲਾ, ਦੁਕਾਨ ਵਾਲਾ, ਤਾਂ ਉਹ ਫਿਰ ਵੱਖਰੇ ਰੇਟ ਦੇ ਨਾਲ ਉਹਨੂੰ ਤੀਹ ਚਾਲੀ ਰੁਪਏ ਕਿਲੋ ਕਰਕੇ ਵੇਚ ਦਿੰਦਾ। ਤਾਂ ਦਸ ਰੁਪਏ ਕਿਸਾਨ ਦੇ ਹਿੱਸੇ ਆਏ, ਬਾਕੀ ਵਿੱਚੋਂ ਵਿੱਚੋਂ ਕਮਾਉਂਦੇ ਕਮਾਉਂਦੇ ਉਹਨੂੰ ਪੰਜਾਹ ਰੁਪਏ ਲੈ ਗਏ, ਤੇ ਸਿੱਧਾ ਬੋਝ ਆ ਜਿਹੜਾ ਉਹ ਆਮ ਲੋਕਾਂ ਤੇ ਪੈ ਗਿਆ, ਜਿਨ੍ਹਾਂ ਨੂੰ ਘਰ ਬੈਠੇ ਪੰਜਾਹ ਰੁਪਏ ਉਹ ਚੀਜ਼ ਮਿਲੀ ਹੈ, ਜਦਕਿ ਪੈਦਾਵਾਰ ਤੇ ਲਾਗਤ ਦੇ ਹਿਸਾਬ ਨਾਲ ਉਹ ਦਸ ਰੁਪਏ ਲੈ ਲਈ ਗਈ ਸੀ। ਪੇਚ ਇਹ ਐਮਐਸਪੀ ਦਾ। ਤਾਂ ਹੁਣ ਕਿਸਾਨ ਅੱਜ ਸੱਦਾ ਦੇਈ ਬੈਠੇ ਸੀਗੇ ਕਿ ਅਸੀਂ ਰੇਲਾਂ ਰੋਕਣੀਆਂ ਨੇ। rail roko andolan ਸ਼ੁਰੂ ਕਰਨ ਦਾ ਐਲਾਨ ਸੀਗਾ, ਇੱਕ ਸੰਕੇਤਿਕ ਤੌਰ ਤੇ ਅੱਜ ਦਾ ਸੀਗਾ, ਕਿਉਂਕਿ ਪੰਜਾਹ ਦੇ ਕਰੀਬ ਥਾਵਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਰੇਲਾਂ ਰੋਕੀਆਂ ਜਾਣੀਆਂ ਨੇ। ਉਹਦੇ ਵਿੱਚ ਸਾਰੇ ਜ਼ਿਲ੍ਹੇ ਲਗਾ ਲਓ ਜਿਨ੍ਹਾਂ ਦੇ ਵਿੱਚ ਇਹਨਾਂ ਫੋਰਮਾਂ ਦਾ ਜ਼ਿਆਦਾ ਪ੍ਰਭਾਵ ਆ, ਖਾਸ ਕਰ ਡੱਲੇਵਾਲ ਸਾਹਿਬ ਵਾਲੀ ਜਥੇਬੰਦੀ ਦਾ, ਤੇ ਜਿਹੜਾ sanyukt kisan morcha ਗੈਰ ਰਾਜਨੀਤਿਕ ਆ ਉਹਨਾਂ ਦਾ, ਤੇ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਜਿਹਦੇ ਵਿੱਚ ਸਤਨਾਮ ਸਿੰਘ ਪੰਨੂ ਵੀ ਨੇ ਤੇ sarvan singh pandher ਵੀ ਨੇ। ਇਹਨਾਂ ਦਾ ਜ਼ਿਆਦਾ ਹੋਲਡ ਇੱਧਰ ਅੰਮ੍ਰਿਤਸਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਇੱਧਰ ਜ਼ਿਆਦਾ ਪ੍ਰਭਾਵ ਆ। ਜਦ ਕਿ ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ, ਉਗਰਾਹਾਂ ਵਗੈਰਾ ਹੋ ਗਏ, ਉਹ ਇਹਨਾਂ ਦਾ ਪ੍ਰਭਾਵ ਥੋੜ੍ਹਾ ਜਿਹਾ ਮਾਨਸਾ ਵਾਲੇ ਪਾਸੇ, ਸੰਗਰੂਰ ਵਾਲੇ ਪਾਸੇ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਵੱਖੋ ਵੱਖਰੇ ਫੋਰਮਾਂ ਦੇ ਵੱਖੋ ਵੱਖਰੇ ਮੋਰਚੇ ਲੱਗ ਰਹੇ ਨੇ, ਪਰ ਮੁੱਦਾ ਇੱਕੋ ਆ, ਕਿਸਾਨੀ ਦਾ ਮੁੱਦਾ ਹੈ, ਕਿਸਾਨੀ ਮੰਗਾਂ ਦਾ ਹੱਲ ਕਰਵਾਉਣਾ ਹੈ। ਪਹਿਲਾ ਅੰਦੋਲਨ ਸੀਗਾ ਤਾਂ ਸਾਰੇ ਇਕਜੁੱਟ ਹੋਏ, ਤਾਂ ਘੱਟੋ ਘੱਟ ਤਿੰਨ ਖੇਤੀ ਕਾਨੂੰਨ ਵਾਪਸ ਕਰਵਾ ਲਏ, ਤੇ ਹੁਣ ਐਮਐਸਪੀ ਦੀ ਕਾਨੂੰਨੀ ਗਰੰਟੀ ਚਾਹੀਦੀ ਹੈ, ਤੇ ਇੱਕ ਹੋਰ ਖਰੜਾ ਜਿਹੜਾ ਕੇਂਦਰ ਵੱਲੋਂ ਭੇਜਿਆ ਗਿਆ ਹੈ, ਨਵੀਂ ਜਿਹੜੀ ਖੇਤੀ ਦੀ ਮਾਰਕੀਟਿੰਗ ਦੀ ਪਾਲਿਸੀ ਬਣਾਈ ਜਾ ਰਹੀ ਹੈ, ਉਹਨੂੰ ਹਾਲਾਂਕਿ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਹਿ ਕੇ ਨਕਾਰਤਾ ਹੈ ਵੀ ਇਹ ਵੀ ਇੱਕ ਤਰੀਕੇ ਨਾਲ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਵਾਲੀ ਗੱਲ ਹੈ, ਇਸ ਕਰਕੇ ਅਸੀਂ ਇਹਨੂੰ ਮਨਜ਼ੂਰ ਨਹੀਂ ਕਰਦੇ। ਪਰ ਕਿਸਾਨ ਕਹਿੰਦੇ ਨੇ ਕਿ ਇਹਦੇ ਉੱਤੇ ਚਰਚਾ ਹੋਵੇ, ਕੇਂਦਰ ਕੀ ਚਾਹੁੰਦਾ ਹੈ ਇਹ ਵੀ ਪਤਾ ਲੱਗੇ ਨਾ ਕਿ ਉਹਦੇ ਵਿੱਚ ਖਰੜੇ ਦੇ ਵਿੱਚ ਖਾਸ ਗੱਲਾਂ ਕਿਹੜੀਆਂ ਸੀਗੀਆਂ ਕਿ ਘੁਮਾ ਫਿਰਾ ਕੇ ਖੇਤੀ ਕਾਨੂੰਨ ਹੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅਜਿਹੀਆਂ ਜਿਹੜੀਆਂ ਅਪਡੇਟਸ ਨੇ, ਤੇ ਅੱਜ ਦਾ ਜਿਹੜਾ ਕਿਸਾਨਾਂ ਦਾ ਧਰਨਾ ਹੈ ਉਹ ਅੜਤਾਲੀ ਦੇ ਕਰੀਬ ਥਾਵਾਂ ਬਣਦੀਆਂ ਨੇ, ਜਿਹਦੇ ਵਿੱਚ ਮੋਗਾ, ਫਰੀਦਕੋਟ, ਗੁਰਦਾਸਪੁਰ, ਜਲੰਧਰ, ਫਿਰੋਜ਼ਪੁਰ, ਲੁਧਿਆਣਾ, ਪਟਿਆਲਾ, ਮੋਹਾਲੀ, ਸੰਗਰੂਰ, ਹਰ ਥਾਂ ਦੇ ਉੱਤੇ ਅੱਜ ਰੇਲਵੇ ਟਰੈਕ ਜਾਮ ਕੀਤੇ ਜਾਣੇ ਨੇ। ਇੱਕ ਅਪੀਲ ਆ ਜਿਹੜੀ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ sarvan singh pandher ਹੋਰਾਂ ਦੀ ਆ ਕਿ ਕਿਤੇ ਵੀ ਰੇਲ ਟਰੈਕ ਰੋਕੋ, ਪਰ ਉੱਥੇ ਨੇੜੇ ਪਲੇਟਫਾਰਮ ਹੋਣਾ ਚਾਹੀਦਾ ਹੈ, ਨੇੜੇ ਕੋਈ ਫਾਟਕ ਹੋਣਾ ਚਾਹੀਦਾ ਹੈ, ਗਾਰਡ ਰੂਮ ਹੋਣਾ ਚਾਹੀਦਾ ਹੈ, ਤਾਂ ਜੋ ਕੋਈ ਵੀ ਹਾਦਸਾ ਨਾ ਵਾਪਰੇ। ਕਿਉਂਕਿ ਗਾਰਡ ਨੂੰ ਆਉਣ ਜਾਣ ਵਾਲੀਆਂ ਟ੍ਰੇਨਾਂ ਦੀ ਸਮਾਂ ਸਾਰਣੀ ਸਾਰੀ ਪਤਾ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਕਿਹੜੀ ਟ੍ਰੇਨ ਕਦੋਂ ਲੰਘਣੀ ਹੈ। ਜੇ ਕਿਤੇ ਤੁਸੀਂ ਅੱਧ ਵਿਚਾਲੇ ਬੈਠ ਕੇ ਧਰਨਾ ਲਾ ਦਿੱਤਾ ਤਾਂ ਗਾਰਡ ਵੀ ਦੂਰ ਹੋਵੇਗਾ, ਪਤਾ ਵੀ ਨਹੀਂ ਲੱਗੇਗਾ ਕਿ ਟ੍ਰੇਨ ਕਦੋਂ ਆ ਗਈ ਤੇ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਇਸ ਕਰਕੇ sarvan singh pandher ਹੋਰਾਂ ਦੀ ਇਹ ਗੱਲ ਬਿਲਕੁਲ ਜਾਇਜ਼ ਹੈ ਕਿ ਉੱਥੇ ਹੀ ਧਰਨਾ ਲਾਉਣਾ ਹੈ ਜਿੱਥੇ ਕੋਈ ਖਾਸ ਥਾਂ ਬਣੀ ਹੋਈ ਹੈ, ਕੋਈ ਫਾਟਕ ਬਣਿਆ ਹੋਇਆ ਹੈ, ਉੱਥੇ ਹੀ ਇਹ ਜਿਹੜਾ ਧਰਨਾ ਲਾਉਣਾ ਚਾਹੀਦਾ, ਤੇ ਚਾਹੀਦਾ ਵੀ ਇੱਦਾਂ ਹੀ ਹੈ। ਬਾਕੀ ਕਈ ਤਰ੍ਹਾਂ ਹਮਾਇਤ ਦੇ ਵਿੱਚ ਆ ਗਈਆਂ ਨੇ। ਪੰਧੇਰ ਸਾਹਿਬ ਕਹਿੰਦੇ ਕਿ ਐਸਜੀਪੀਸੀ ਨੇ ਕਿਹਾ ਸੀਗਾ ਪ੍ਰਧਾਨ ਨੇ ਉਹਨਾਂ ਦੇ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਕਿਹਾ ਕਿ ਲੰਗਰ ਦੀ ਵਿਵਸਥਾ ਅਸੀਂ ਕਰਾਂਗੇ, ਸੇਵਾ ਅਸੀਂ ਨਿਭਾਵਾਂਗੇ ਐਸਜੀਪੀਸੀ ਵੱਲੋਂ, ਜਿੱਥੇ ਜਿੱਥੇ ਲੋੜ ਹੋਈ ਸਾਨੂੰ ਦੱਸ ਦਿਓ। ਕਹਿੰਦੇ ਅਸੀਂ ਹੁਣ ਦੱਸ ਦਿਆਂਗੇ। ਤੇ ਤਿੰਨ ਘੰਟੇ ਵਾਸਤੇ ਅੱਜ ਰੇਲਾਂ ਦਾ ਚੱਕਾ ਜਾਮ ਹੋਣਾ ਹੈ। ਕੁਝ ਹੀ ਸਮੇਂ ਬਾਅਦ ਬਾਰਾਂ ਵਜੇ ਤੋਂ ਇਹ ਜਿਹੜਾ ਸਾਰਾ ਕਰਮ ਸ਼ੁਰੂ ਹੋ ਜਾਣਾ ਉਹਨਾਂ ਦਾ, ਕਿਸਾਨਾਂ ਦਾ। ਤੇ ਖੁਦ ਦੇਵੀਦਾਸਪੁਰਾ ਅੰਮ੍ਰਿਤਸਰ ਦੇ ਨਜ਼ਦੀਕ ਆ, ਉੱਥੇ sarvan singh pandher ਮੋਰਚੇ ਦੀ ਅਗਵਾਈ ਕਰਨਗੇ ਤੇ ਉੱਥੇ ਉਹ ਸਾਰਾ ਪਹੁੰਚ ਵੀ ਚੁੱਕੇ ਨੇ, ਸਥਿਤੀ ਦਾ ਜਾਇਜ਼ਾ ਦਾ, ਹਾਲਾਤਾਂ ਦਾ ਸਾਰਾ ਉਹਨਾਂ ਨੇ ਲੈ ਲਿਆ। ਤੇ ਮੋਗਾ ਦੇ ਵਿੱਚ ਜੀਤਵਾਲ ਹੈ ਜੀ, ਡਗਰੂ ਤੇ ਮੋਗਾ, ਇਹ ਤਿੰਨ ਥਾਵਾਂ ਦੇ ਉੱਤੇ ਰੇਲਾਂ ਰੋਕੀਆਂ ਜਾਣੀਆਂ ਨੇ। ਫਰੀਦਕੋਟ ਦੇ ਵਿੱਚ ਮੁੱਖ ਜਿਹੜੀ ਰੇਲਵੇ ਟਰੈਕ ਆ ਉਹਦੇ ਉੱਤੇ ਬੈਠਣਗੇ ਕਿਸਾਨ। ਗੁਰਦਾਸਪੁਰ ਦੇ ਵਿੱਚ ਵੀ ਤਿੰਨ ਚਾਰ ਜਗ੍ਹਾ ਦੇ ਉੱਤੇ, ਕਾਦੀਆਂ ਹੋ ਗਿਆ, ਫਤਿਹਗੜ੍ਹ ਚੂੜੀਆਂ ਹੋ ਗਿਆ ਤੇ ਬਟਾਲਾ ਦੇ ਵਿੱਚ ਰੇਲਾਂ ਰੋਕੀਆਂ ਜਾਣੀਆਂ ਨੇ। ਜਲੰਧਰ ਦੇ ਵਿੱਚ ਵੀ ਲੋਹੀਆਂ ਖਾਸ ਹੋ ਗਈਆਂ, ਇਸ ਤੋਂ ਇਲਾਵਾ ਫਿਲੌਰ ਹੋ ਗਿਆ ਤੇ ਢਿਲਵਾਂ ਹੋ ਗਿਆ ਤੇ ਜਲੰਧਰ ਕੈਂਟ, ਇੱਥੇ ਰੇਲਾਂ ਰੋਕੀਆਂ ਜਾਣਗੀਆਂ। ਪਠਾਨਕੋਟ ਦੇ ਵਿੱਚ ਪਰਮਾਨੰਦ ਦੇ ਕੋਲ ਸਟਾਪੇਜ ਆ, ਉੱਥੇ ਰੇਲਾਂ ਰੋਕੀਆਂ ਜਾਣੀਆਂ ਨੇ। ਹੁਸ਼ਿਆਰਪੁਰ ਦੇ ਵਿੱਚ ਟਾਂਡਾ, ਦਸੂਹਾ, ਮੰਡਿਆਲਾ ਤੇ ਮਾਹਲਪੁਰ ਦੇ ਵਿੱਚ ਰੇਲਾਂ ਰੋਕਣੀਆਂ ਨੇ। ਹੁਸ਼ਿਆਰਪੁਰ ਮੇਨ ਦੇ ਵਿੱਚ ਵੀ ਰੇਲ ਰੋਕੀ ਜਾਏਗੀ। ਫਿਰੋਜ਼ਪੁਰ ਦੇ ਵਿੱਚ ਮਖੂ, ਮੱਲਾਂ ਵਾਲਾ, ਤਲਵੰਡੀ ਤੇ ਬਸਤੀ ਟੈਂਕਾਂ ਵਾਲੀ, ਜੋ ਫਿਰੋਜ਼ਪੁਰ ਕੈਂਟ ਦੇ ਵਿੱਚ ਹੀ ਪੈਂਦੀ ਹੈ, ਉੱਥੇ ਵੀ ਅੱਜ ਰੇਲਾਂ ਰੋਕੀਆਂ ਜਾਣਗੀਆਂ। ਤਾਂ ਆਵਾਜਾਈ ਕਾਫੀ ਪ੍ਰਭਾਵਿਤ ਹੋ ਗਈ। ਕਾਰਨ ਇਹ ਹੈ ਕਿ ਫਿਰੋਜ਼ਪੁਰ ਬਹੁਤ ਵੱਡਾ ਜੰਕਸ਼ਨ ਹੈ, ਇੱਕ ਤਰ੍ਹਾਂ ਨਾਲ ਇੱਕ ਫਿਰੋਜ਼ਪੁਰ ਮੰਡਲ ਹੀ ਬਣਿਆ ਹੋਇਆ, ਮੰਡਲ ਹੀ ਕਹਿ ਦਿੰਦੇ ਨੇ ਉਹਨੂੰ। ਵੱਡੇ ਵੱਡੇ ਅਧਿਕਾਰੀਆਂ ਦੇ ਘਰ, ਰਿਹਾਇਸ਼ ਉੱਥੇ ਹੈ, ਕਿਉਂਕਿ ਫਿਰੋਜ਼ਪੁਰ ਤੋਂ ਸਿੱਧੀਆਂ ਟ੍ਰੇਨਾਂ ਦਿੱਲੀ ਤੱਕ ਕਾਫੀ ਚੱਲਦੀਆਂ ਨੇ, ਹੋਰ ਵੀ ਕਈ ਥਾਵਾਂ ਤੇ ਫਿਰੋਜ਼ਪੁਰੋਂ ਟ੍ਰੇਨਾਂ ਜਾਂਦੀਆਂ ਨੇ। ਉਸੇ ਤਰ੍ਹਾਂ ਹੀ ਪਠਾਨਕੋਟ ਤੋਂ ਵੀ ਲੰਬੇ ਰੂਟ ਦੀਆਂ ਟ੍ਰੇਨਾਂ ਬਹੁਤ ਨੇ। ਤਾਂ ਇਹ ਜਿਹੜੇ ਪ੍ਰਭਾਵਿਤ ਹੋਣਗੇ, ਲੁਧਿਆਣਾ ਜੰਕਸ਼ਨ ਬਿਲਕੁਲ ਸੈਂਟਰ 'ਚ ਪੈ ਜਾਂਦਾ ਹੈ, ਜਲੰਧਰ ਸੈਂਟਰ 'ਚ ਪੈ ਜਾਂਦਾ। ਜੇ ਕਿਸੇ ਨੇ ਅੰਮ੍ਰਿਤਸਰ ਨੂੰ ਜਾਣਾ ਤਾਂ ਤਾਂ ਵੀ ਜਲੰਧਰ ਲੁਧਿਆਣਾ ਕ੍ਰਾਸ ਕਰਨਾ ਹੈ, ਜੇ ਫਿਰੋਜ਼ਪੁਰ ਜਾਣਾ ਤਾਂ ਲੁਧਿਆਣਾ ਤਾਂ ਰਾਹ ਦੇ ਵਿੱਚ ਆਉਂਦਾ ਹੀ ਆਉਂਦਾ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋਣਗੀਆਂ। ਲੁਧਿਆਣਾ ਦੇ ਵਿੱਚ ਸਾਹਨੇਵਾਲ ਤੇ ਜਗਰਾਉਂ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠਣਗੇ। ਪਟਿਆਲਾ ਮੇਨ, ਜਿੱਥੇ ਪਟਿਆਲੇ ਦੇ ਵਿੱਚ ਰੇਲਵੇ ਸਟੇਸ਼ਨ ਆ ਉੱਥੇ ਤੇ ਸ਼ੰਭੂ ਬੈਰੀਅਰ ਦੇ ਉੱਤੇ ਵੀ ਕਿਸਾਨ ਬੈਠਣਗੇ। ਮੋਹਾਲੀ ਦੇ ਫੇਜ਼ ਗਿਆਰਾਂ ਦੇ ਵਿੱਚ ਰੇਲਾਂ ਰੋਕਣੀਆਂ ਨੇ ਜੀ। ਸੁਨਾਮ ਸੰਗਰੂਰ ਦੇ ਵਿੱਚ ਪੈਂਦਾ ਉੱਥੇ, ਤੇ ਮਲੇਰਕੋਟਲਾ ਦੀ ਮੰਡੀ, <coughs> ਮਾਫ ਕਰਨਾ, ਮਲੇਰਕੋਟਲਾ ਦੀ ਮੰਡੀ ਅਹਿਮਦਗੜ੍ਹ ਦੇ ਵਿੱਚ ਵੀ ਰੇਲਾਂ ਰੋਕੀਆਂ ਜਾਣਗੀਆਂ। ਤਸਵੀਰਾਂ ਤੁਸੀਂ rail roko andolan ਦੀਆਂ ਦੇਖ ਸਕਦੇ ਹੋ, ਸਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਨੇ। ਹਾਲਾਂਕਿ ਇਹ ਫਿਲਹਾਲ ਦੀ ਘੜੀ ਜਿੰਨੀ ਕੁ ਅਪਡੇਟ ਆ ਰਹੀ ਹੈ ਉਹ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਫਾਜ਼ਿਲਕਾ ਦੇ ਵਿੱਚ ਵੀ ਰੇਲਾਂ ਰੋਕੀਆਂ ਜਾਣੀਆਂ ਨੇ। ਤਰਨਤਾਰਨ ਦੇ ਵਿੱਚ ਖੇਮਕਰਨ ਤੇ ਪੱਟੀ ਤੇ ਤਰਨਤਾਰਨ ਮੇਨ ਜਿਹੜੀ ਰੇਲਵੇ ਲਾਈਨ ਆ ਉਹਦੇ ਉੱਤੇ ਕਿਸਾਨ ਬੈਠਣਗੇ। ਤੇ ਨਵਾਂ ਸ਼ਹਿਰ ਦੇ ਬਹਿਰਾਮ ਦੇ ਵਿੱਚ, ਬਠਿੰਡਾ ਦੇ ਰਾਮਪੁਰਾ ਦੇ ਵਿੱਚ, ਕਪੂਰਥਲਾ ਦੇ ਹਮੀਰਾ, ਸੁਲਤਾਨਪੁਰ ਲੋਧੀ ਤੇ ਫਗਵਾੜਾ ਦੇ ਵਿੱਚ ਕਿਸਾਨ ਰੇਲਵੇ ਟਰੈਕਸ ਦੇ ਉੱਤੇ ਬੈਠਣਗੇ। ਤੇ ਜਿਸ ਤਰ੍ਹਾਂ ਦੇ ਨਾਲ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨੀ ਅੰਦੋਲਨ ਦੇ ਦੌਰਾਨ ਜਿਹੜਾ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ।
ਤੇ ਉਹਦੇ ਹਿਸਾਬ ਦੇ ਨਾਲ ਸਾਰਾ ਕੁਝ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਫਾਜ਼ਿਲਕਾ ਦੇ ਵਿੱਚ ਵੀ ਟ੍ਰੇਨਾਂ ਰੋਕੀਆਂ ਜਾਣੀਆਂ ਨੇ ਜੀ, ਤੇ ਇਸ ਤੋਂ ਇਲਾਵਾ ਮਾਨਸਾ ਦੇ ਵਿੱਚ, ਬਰੇਟਾ ਦੇ ਵਿੱਚ, ਰੂਪਨਗਰ ਦੇ ਵਿੱਚ ਵੀ ਟ੍ਰੇਨਾਂ ਰੋਕਣ ਲਈ ਕਿਸਾਨ ਅੱਜ ਬਚਿਤ ਨੇ ਜੀ। ਤੇ ਬਿਲਕੁਲ ਇੱਕ ਹੋਰ ਵੱਡੀ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਹ ਵੱਡੀ ਤੇ ਮੰਦਭਾਗੀ ਖਬਰ ਇਹ ਹੈ ਕਿ ਕਿ ਮਤਲਬ ਜਿਸ ਤਰ੍ਹਾਂ ਦੇ ਨਾਲ ਪਿੱਛੇ ਜੇ ਚੌਦਾਂ ਦਸੰਬਰ ਨੂੰ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਅੱਗੇ ਜਾਣਾ ਸੀਗਾ, ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਸੀਗੇ। ਇੱਕ ਮੋਰਚਾ ਜਥਾ ਰਵਾਨਾ ਹੁੰਦਾ ਕਿਸਾਨਾਂ ਦਾ, ਤਾਂ ਉਹ ਜਿਹੜਾ ਮੋਰਚਾ ਹੈ ਉਹ ਅੱਗੇ ਵਧਣ ਦੀ ਬਜਾਏ ਰਾਹ ਦੇ ਵਿੱਚ ਹੀ ਰੋਕ ਲਿਆ ਜਾਂਦਾ ਹੈ। ਪਰ ਇਸੇ ਦੌਰਾਨ ਇੱਕ ਕਿਸਾਨ ਅਜਿਹਾ ਕਦਮ ਚੁੱਕਦਾ ਹੈ ਜਿਹਨੇ ਸਭ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ ਸੀਗਾ। ਉਹ ਕਿਸਾਨ ਨੇ ਸਲਫਾਸ ਨਿਗਲ ਲਈ ਸੀ। ਰਣਜੋਤ ਸਿੰਘ ਨਾਮ ਸੀਗਾ ਇਸ ਕਿਸਾਨ ਦਾ, ਖੰਨਾ ਦੇ ਰਤਨਖੇੜੀ ਪਿੰਡ ਦਾ ਰਹਿਣ ਵਾਲਾ ਸੀ, ਸਤਵੰਜਾ ਕੁ ਸਾਲ ਉਮਰ ਸੀ। ਤੇ ਇਹਨੇ ਦੁਖੀ ਹੋ ਕੇ ਕਿ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੋ ਰਿਹਾ, ਪਹਿਲਾਂ ਕਿਸਾਨੀ ਦੇ ਖੇਤਰ ਨਾਲ ਜੁੜਿਆ ਹੋਇਆ ਸੀਗਾ ਇਹ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਪ੍ਰਾਪਰਟੀ ਦਾ ਕੰਮ ਕਰਨ ਲੱਗ ਪਿਆ, ਜ਼ਮੀਨਾਂ ਦੇ ਵੀ ਕਹਿੰਦੇ ਕਾਫੀ ਸੌਦੇ ਸੁਦੇ ਕਰਵਾਏ ਸੀਗੇ। ਤੇ ਪਿੱਛੇ ਜੇ ਨੇ ਚੌਦਾਂ ਦਸੰਬਰ ਨੂੰ ਸਲਫਾਸ ਨਿਗਲੀ, ਜੋ ਕਥਿਤ ਤੌਰ ਤੇ ਸਲਫਾਸ ਹੀ ਦੱਸੀ ਜਾ ਰਹੀ ਹੈ ਮੀਡੀਆ ਹਾਊਸਸ ਦੇ ਮੁਤਾਬਕ। ਤਾਂ ਇਹਦੀ ਹਾਲਤ ਉਦੋਂ ਸਥਿਰ ਦੱਸੀ ਜਾ ਰਹੀ ਸੀਗੀ, ਪਰ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਇਹਨੇ ਦਮ ਤੋੜ ਦਿੱਤਾ ਹੈ। ਧੀ ਤੇ ਪੁੱਤਰ ਦਾ ਬਾਪ ਸੀ, ਪਿੱਛੇ ਜੇ ਬੇਟੀ ਦਾ ਵਿਆਹ ਕਰ ਦਿੱਤਾ ਸੀਗਾ। ਤੇ ਪੁੱਤਰ ਨੇ ਕਿਹਾ ਹੈ ਕਿ ਇਹ ਪਹਿਲਾਂ ਵੀ ਕਿਸਾਨੀ ਅੰਦੋਲਨ ਜਦੋਂ ਹੋਇਆ ਸੀਗਾ, ਇੱਕ ਸਾਲ ਕਿਸਾਨੀ ਅੰਦੋਲਨ ਦੇ ਵਿੱਚ ਲਗਾ ਕੇ ਆਇਆ ਸੀ। ਛੇ ਕੁ ਕਿੱਲੇ ਜਿਹੜੀ ਜ਼ਮੀਨ ਸੀ ਪਰਿਵਾਰ ਦੇ ਮੁਤਾਬਕ, ਭੈਣ ਦਾ ਵਿਆਹ ਕੀਤਾ, ਘਰ ਬਣਾਇਆ, ਤਾਂ ਉਦੋਂ ਇਹ ਜ਼ਮੀਨ ਵੇਚੀ। ਤੇ ਦੋਸਤਾਂ ਰਿਸ਼ਤੇਦਾਰਾਂ ਤੋਂ ਪੰਜ ਤੋਂ ਸੱਤ ਲੱਖ ਰੁਪਏ ਦਾ ਕਰਜ਼ਾ ਵੀ ਰਣਜੋਤ ਸਿੰਘ ਨੇ ਲਿਆ ਹੋਇਆ ਸੀਗਾ। ਤੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਰਣਜੋਤ ਸਿੰਘ ਇਸ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਸੀਗਾ ਉਹ ਪਹੁੰਚਿਆ ਸੀਗਾ, ਅੱਠ ਦਸੰਬਰ ਨੂੰ ਸ਼ੰਭੂ ਗਿਆ ਸੀ ਤੇ ਸ਼ੰਭੂ ਜਾ ਕੇ ਇਹਨੇ ਮਤਲਬ ਇਹ ਕਿਹਾ ਸੀਗਾ ਕਿ ਮੈਂ ਵੀ ਮੋਰਚੇ ਦੇ ਵਿੱਚ ਅੱਗੇ ਵਧਣਾ ਚਾਹਣਾ, ਮੈਨੂੰ ਮੋਰਚੇ ਦੇ ਵਿੱਚ ਸ਼ਾਮਲ ਕੀਤਾ ਜਾਵੇ। ਤੇ ਜਿਹੜਾ ਤੀਜਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਅੱਗੇ ਵਧਿਆ ਸੀ, ਉਹਦੇ ਵਿੱਚ ਰਣਜੋਤ ਸਿੰਘ ਸ਼ਾਮਲ ਸੀ। ਉਦੋਂ ਕਿਸਾਨਾਂ ਦੇ ਉੱਤੇ ਜ਼ਿਆਦਾ ਤਸ਼ੱਦਦ ਕਰ ਦਿੱਤਾ ਗਿਆ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਪਾਣੀ ਦੀਆਂ ਬੁਛਾੜਾਂ ਵੀ ਉਹਨਾਂ ਦੇ ਉੱਤੇ ਮਾਰੀਆਂ ਗਈਆਂ। ਤਾਂ ਇਸ ਦੌਰਾਨ ਕਈ ਕਿਸਾਨ ਜ਼ਖਮੀ ਵੀ ਹੋਏ ਸੀ। ਤਾਂ ਇਹਨੇ ਤੈਸ਼ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਸਲਫਾਸ ਨਿਗਲ ਲਈ ਸੀ, ਕਥਿਤ ਤੌਰ ਦੇ ਉੱਤੇ ਜੋ ਕਿਹਾ ਜਾ ਰਿਹਾ, ਕਿਉਂਕਿ ਜ਼ਹਿਰੀਲੀ ਚੀਜ਼ ਜ਼ਿਆਦਾ ਚਰਚਾ ਦੇ ਵਿੱਚ ਹੈ। ਤੇ ਹੁਣ ਰਣਜੋਤ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰ ਦੇ ਮੁਤਾਬਕ ਕਿਸਾਨੀ ਸੰਘਰਸ਼ ਦੇ ਨਾਲ ਕਿਸਾਨਾਂ ਪ੍ਰਤੀ ਕਾਫੀ ਸੰਵੇਦਨਾ ਰੱਖਦਾ ਸੀਗਾ ਰਣਜੋਤ ਸਿੰਘ। ਤਾਂ ਅਸੀਂ ਇਸ ਮੰਚ ਤੋਂ ਸ਼ਰਧਾਂਜਲੀ ਦਿੰਦੇ ਹਾਂ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਜੇ ਕੋਈ ਜਾਨ ਗਵਾਉਂਦਾ ਹੈ ਤਾਂ ਫਿਰ ਹੋਰ ਵੀ ਕਿਸਾਨ ਅੰਦੋਲਨ ਆ ਜਿਹੜਾ ਨਵਾਂ ਰੂਪ ਲੈਂਦਾ ਹੈ। ਸਰਕਾਰਾਂ ਦੇ ਖਿਲਾਫ ਪਹਿਲਾਂ ਹੀ ਕਿਸਾਨ ਭੁਗਤਦੇ ਨਜ਼ਰ ਆਉਂਦੇ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ। ਤੇ ਹੁਣ ਇੱਕ ਵੱਡੀ ਮੰਦਭਾਗੀ ਖਬਰ ਜਿਹੜੀ ਸ਼ੰਭੂ ਬੈਰੀਅਰ ਤੋਂ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ।
ਤੇ ਇਸ ਤੋਂ ਇਲਾਵਾ jagjit singh dallewal ਹੋਰਾਂ ਦਾ ਮਰਨ ਵਰਤ ਤੇਈਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਤੇਈ ਦਿਨ ਹੋ ਗਏ, ਕਹਿੰਦੇ ਉਹ ਸਿਰਫ ਪਾਣੀ ਹੀ ਪੀ ਰਹੇ ਨੇ ਤੇ ਉਹਨਾਂ ਦੀਆਂ ਕਿਡਨੀਜ਼ ਪ੍ਰਭਾਵਿਤ ਹੋਣ ਲੱਗ ਪਈਆਂ ਨੇ, ਲੀਵਰ ਦੇ ਉੱਤੇ ਅਸਰ ਪੈਣ ਲੱਗ ਪਿਆ ਹੈ, ਹਾਰਟ ਜਿਹੜਾ ਉਹਨਾਂ ਦਾ ਦਿਲ ਆ ਉਹ ਠੀਕ ਕਹਿੰਦੇ ਕੰਮ ਨਹੀਂ ਕਰ ਰਿਹਾ, ਕਿਉਂਕਿ ਭੋਜਨ ਜਿਹੜਾ ਉਹ ਨਹੀਂ ਉਹਨਾਂ ਨੇ ਕੀਤਾ, ਖਾਣਾ ਕੁਝ ਵੀ ਨਹੀਂ ਖਾਧਾ। ਉਹਦੇ ਨਾਲ ਕੀ ਹੁੰਦਾ ਕਿ ਸਰੀਰ ਨੂੰ ਇੱਕ ਐਨਰਜੀ ਨਹੀਂ ਮਿਲਦੀ ਤੇ ਸਰੀਰ ਅੰਦਰੋਂ ਅੰਦਰ ਹੀ ਆਪਣੇ ਆਪ ਨੂੰ ਹੀ ਖਾਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਜਿੰਨੀ ਤੁਹਾਡੇ ਦੇ ਵਿੱਚ ਫੈਟ ਹੁੰਦੀ ਆ ਉਹ ਫੈਟ ਅੰਦਰੋਂ ਅੰਦਰ ਹੀ ਆਪਣੇ ਆਪ ਹੀ ਜਜ਼ਬ ਹੋਣ ਲੱਗ ਪੈਂਦੀ ਹੈ। ਸੋ ਹਾਲਾਤ ਅਜਿਹੇ ਹੋ ਗਏ ਨੇ ਕਿ ਸਟੇਜ ਤੱਕ ਵੀ ਪਹੁੰਚਣ ਦੇ ਅਸਮਰੱਥ ਨੇ। ਲੀਡਰ ਪਹੁੰਚ ਰਹੇ ਨੇ, ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰੀ ਪਹੁੰਚੇ ਸੀਗੇ, ਉਹਨਾਂ ਨੇ ਜਾ ਕੇ ਹਾਲ ਚਾਲ ਜਾਣਿਆ ਸੀਗਾ ਤੇ ਕਿਹਾ ਸੀਗਾ ਕਿ ਸਰਕਾਰਾਂ ਨੂੰ ਇਹ ਮਸਲਾ ਹੱਲ ਕਰਨਾ ਚਾਹੀਦਾ। ਤੇ ਹੋਰ ਵੀ ਕਈ ਲੀਡਰ, ਅੱਜ ਇੱਕ ਭਾਜਪਾ ਦੇ ਕਿਸਾਨ ਆਗੂ ਨੇ, ਉਹ ਵੀ ਅੱਜ ਜਾ ਰਹੇ ਨੇ ਮਿਲਣ ਵਾਸਤੇ, ਉਹਨਾਂ ਦੇ ਨਾਲ ਕੀ ਪ੍ਰਤੀਕਰਮ ਹੁੰਦਾ, ਕਿਸ ਤਰ੍ਹਾਂ ਦਾ ਹੁੰਦਾ, ਉਹ ਦੇਖਣ ਵਾਲੀ ਗੱਲ ਹੈ। ਹੈਲੋ,
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਰ, ਇੱਕ ਤਾਂ ਜਿਹੜਾ ਕਿਸਾਨ ਤੁਰ ਗਿਆ ਉਹ ਬਹੁਤ ਮਾੜਾ ਹੈ, ਬਹੁਤ ਮਾੜਾ ਹੋਇਆ, ਚੰਗੀ ਮੰਦਭਾਗੀ ਘਟਨਾ ਹੈ।
ਹੂੰ ਹੂੰ
ਦੂਜਾ ਸਰ ਜਿਹੜਾ ਜਿਵੇਂ ਹੁਣ ਰੇਲਾਂ ਰੋਕੀਆਂ ਗਈਆਂ ਨੇ, ਵੇਖੋ ਜਦੋਂ ਦਾ ਸੰਘਰਸ਼ ਸੰਘਰਸ਼ ਚੱਲਿਆ ਕਿੰਨੀ ਵਾਰ ਰੋਕੇ ਗਈਆਂ, ਜਿਨ੍ਹਾਂ ਨੂੰ ਅਸੀਂ ਮਤਲਬ ਮੈਸੇਜ ਦੇਣਾ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ
ਪਬਲਿਕ ਖਰਾਬ ਹੁੰਦੀ ਹੈ ਨਾ, ਮਤਲਬ ਪਬਲਿਕ ਜਿਹਨੂੰ ਕਿਸੇ ਦਾ ਕੋਈ ਟੂਰ ਹੁੰਦਾ ਜਾਂ ਕਿਸੇ ਨੂੰ ਕੋਈ ਐਮਰਜੈਂਸੀ ਜਾਣਾ ਹੁੰਦਾ, ਉਹ ਵਿਚਾਰਾ ਰਾਹ ਰਹਿ ਜਾਂਦਾ। ਮਤਲਬ ਜਾਂ ਅੱਜ ਨਾਲ ਜਿੰਨੇ ਵੀ ਪੰਜਾਬ ਦੇ ਐਮ ਪੀ ਨੇ, ਇੱਕ ਦੇ ਨਾਲ ਕੱਲ੍ਹ ਗਿਆਨੀ ਜੀ ਨੇ ਕਿਹਾ ਸੀ ਵੀਹ ਨੇ, ਮਤਲਬ ਦੋਨਾਂ ਦੇ ਮਿਲਾ ਕੇ ਤੇਰਾਂ ਜਮਾ ਸੱਤ, ਨਾਲ ਅੱਜ ਆਉਣ ਸੰਘਰਸ਼ ਉਹ ਵੀ ਬੈਠੇ ਫਿਰ ਜਾਂਦੀ ਠੀਕ ਭਾਈ ਸਾਡਾ ਪੰਜਾਬ ਇੱਕ ਮੁੱਠ ਆ, ਮਤਲਬ ਜ਼ਰੂਰੀ ਆ।
ਹੂੰ ਹੂੰ
ਤੇ ਬਾਕੀ ਇਹ ਚੱਲੀ ਤੇ ਇਵੇਂ ਜਾਣਾ, ਮਤਲਬ ਇਹਨਾਂ ਨਾ ਉਹਨਾਂ ਨਾਲ ਕੋਈ ਗੱਲ ਸੁਣਨੀ ਆ, ਨਾ ਇਹਨਾਂ ਨੇ ਮਤਲਬ ਕਿਸਾਨਾਂ ਨੇ ਆਪਦਾ ਸੰਘਰਸ਼ ਜਾਰੀ ਰੱਖਣਾ, ਪਬਲਿਕ ਵਿੱਚ ਸਾਨੂੰ ਚੱਲ ਜ਼ਰੂਰਤ ਪੈਂਦੀ ਹੈ। ਇੱਕ ਸਰ ਸਵੇਰੇ ਆਪਣੇ ਅਕੀਦਾ ਜੀ ਨੇ ਇੱਕ ਪੱਤਰਕਾਰਾਂ ਵਾਲਾ ਸ਼ਬਦ ਵਰਤਿਆ ਸੀ, ਉਹ ਕਿਹੜੀ ਭਾਸ਼ਾ 'ਚ ਲਿਆ ਸੀ ਉਹਨਾਂ, ਮਤਲਬ ਛੋਟੇ ਪੱਤਰਕਾਰਾਂ ਵਾਸਤੇ ਵਰਤਿਆ ਸੀ, ਉਹ ਸ਼ਬਦ ਮੈਨੂੰ ਸਮਝ ਲੱਗੀ, ਉਹ ਸ਼ਬਦ ਕਿੱਥੋਂ ਫੜਿਆ।
ਹੂੰ
ਧੰਨਵਾਦ।
ਹੂੰ ਜੀ, ਮਿਹਰਬਾਨੀ ਜੀ ਤੁਹਾਡੀ। ਤੇ ਲੋਕ ਖੱਜਲ ਜ਼ਰੂਰ ਹੁੰਦੇ ਨੇ, ਪਰ ਇਹਦਾ ਅਸਰ ਸਰਕਾਰ ਤੇ ਪੈਂਦਾ ਹੈ, ਕਿਉਂਕਿ ਰੇਲਵੇ ਮਹਿਕਮਾ ਕੇਂਦਰ ਦੇ ਨਾਲ ਸੰਬੰਧਿਤ ਆ ਤੇ ਜੇ ਰੇਲਾਂ, ਤੁਸੀਂ ਇਹ ਦੇਖੋ ਕਿ ਇੱਕ ਰੇਲ ਗੱਡੀ ਲੇਟ ਹੋ ਜਾਵੇ ਤਾਂ ਬਾਕੀ ਸਾਰੀਆਂ ਰੇਲ ਗੱਡੀਆਂ ਪ੍ਰਭਾਵਿਤ ਹੋ ਜਾਂਦੀਆਂ ਨੇ। ਰੇਲਾਂ ਦਾ ਜਿਹੜਾ ਚੱਕਾ ਜਾਮ ਆ ਉਹਦੇ ਨਾਲ ਸਾਰੀਆਂ ਰੇਲਾਂ ਦੀ ਰਫ਼ਤਾਰ ਸੁਸਤ ਹੋ ਜਾਏਗੀ, ਕਈ ਕਈ ਘੰਟੇ ਲੇਟ ਹੋ ਜਾਣਗੀਆਂ ਰੇਲ ਗੱਡੀਆਂ। ਸੋ ਇਸ ਕਰਕੇ ਅਸਰ ਜ਼ਰੂਰ ਪੈਂਦਾ ਹੈ। ਪਿੱਛੇ ਜਿਹੇ ਵੀ ਕਾਫੀ ਅਸਰ ਪਿਆ ਸੀਗਾ, ਪਰ ਉਹ ਇਹ ਵੱਖਰਾ ਕਿ ਕੋਲੇ ਦੀ ਕਮੀ ਆਉਣ ਲੱਗ ਪੈਂਦੀ ਹੈ, ਰੇਲਾਂ ਦੀ ਆਵਾਜਾਈ ਰੁਕਣ ਦੇ ਨਾਲ ਜਿਹੜਾ ਵਪਾਰ ਆ ਉਹ ਪ੍ਰਭਾਵਿਤ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ rail roko andolan ਦਾ ਅਸਰ ਜ਼ਰੂਰ ਪੈਂਦਾ ਹੈ ਜੀ, ਉਹ ਕੇਂਦਰ ਦੇ ਉੱਤੇ ਸਿੱਧਾ ਪੈਣਾ ਹੈ, ਉਹ ਚਾਹੇ ਮੰਨਣ ਨਾ ਮੰਨਣ, ਪਰ ਇਹਦਾ ਅਸਰ ਦੇਖਣ ਨੂੰ ਮਿਲਦਾ। ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਪਵਨ ਜੀ ਕਿ ਲੋਕ ਖੱਜਲ ਖੁਆਰ ਹੋਣਗੇ, ਉਹ ਬਿਲਕੁਲ ਸਹੀ ਗੱਲ ਹੈ, ਖੱਜਲ ਖੁਆਰੀ ਹੁੰਦੀ ਹੈ ਜੀ। ਜਿਹਨੇ ਕਿਤੇ ਜਾਣਾ ਹੈ ਉਹਦੇ ਕੋਲ ਸਾਧਨ ਹੀ ਰੇਲ ਗੱਡੀ ਹੈ, ਤਾਂ ਉਹਨੇ ਉਸੇ ਤਰ੍ਹਾਂ ਹੀ ਆਪਣੀ ਬੁਕਿੰਗ ਵਗੈਰਾ ਕਰਵਾਈ ਹੋਈ ਹੈ। ਪਰ ਸਵਾਲ ਇੱਕ ਇਹ ਵੀ ਹੈ ਨਾ ਕਿ ਕਿਸਾਨਾਂ ਨੇ ਅਚਾਨਕ ਨਹੀਂ ਇਹ ਕੀਤਾ। ਜੇ ਆਪਾਂ ਇੱਕ ਦੂਜਾ ਪੱਖ ਵੀ ਦੇਖੀਏ, ਬੜੇ ਦਿਨਾਂ ਦੀ ਕਾਲ ਦਿੱਤੀ ਹੋਈ ਸੀ ਕਿ ਅਸੀਂ ਅੱਜ ਦੇ ਦਿਨ ਯਾਨੀ ਅਠਾਰਾਂ ਦਸੰਬਰ ਨੂੰ ਰੇਲਾਂ ਰੋਕਣੀਆਂ ਨੇ, ਤਾਂ ਜਿਹੜੇ ਲੋਕ ਸਮਝਦਾਰ ਨੇ, ਸੂਝਵਾਨ ਨੇ, ਉਹਨਾਂ ਨੇ ਹੋਰ ਕੋਈ ਰਾਹ ਲੱਭ ਲਿਆ ਹੋਣਾ ਤੇ ਜਾਂ ਫਿਰ ਉਹਨਾਂ ਨੇ ਇਹ ਸਫ਼ਰ ਅੱਜ ਦੇ ਦਿਨ ਲਈ ਟਾਲ ਹੀ ਦਿੱਤਾ ਹੋਣਾ ਵੀ ਭਾਈ ਇਸ ਤਰ੍ਹਾਂ ਹੋ ਸਕਦਾ ਰਾਹ ਦੇ ਵਿੱਚ ਖੱਜਲ ਖੁਆਰ ਹੋਵਾਂਗੇ, ਅੱਜ ਆਪਾਂ ਰਹਿਣ ਹੀ ਦਿੰਨੇ ਆ। ਐਮਰਜੈਂਸੀ ਵੱਖਰੀ ਚੀਜ਼ ਹੈ।
ਪਰ ਜਦੋਂ ਬੰਦਾ ਜ਼ਿਆਦਾ ਐਮਰਜੈਂਸੀ 'ਚ ਹੁੰਦਾ, ਉਹ ਐਮਰਜੈਂਸੀ ਲਈ ਫਿਰ ਹੋਰ ਵਹੀਕਲ ਤੇ ਜਾਂਦਾ ਹੁੰਦਾ, ਕਿਉਂਕਿ ਟ੍ਰੇਨਾਂ ਦਾ ਸਭ ਨੂੰ ਪਤਾ ਹੈ, ਟ੍ਰੇਨ ਐਮਰਜੈਂਸੀ ਵਾਸਤੇ ਸਾਧਨ ਨੂੰ ਆਪਾਂ ਮੇਰੇ ਮੁਤਾਬਕ ਤਾਂ ਨਹੀਂ ਮੰਨ ਸਕਦੇ ਕਿ ਟ੍ਰੇਨ ਦੇ ਵਿੱਚ ਐਮਰਜੈਂਸੀ 'ਚ ਬੰਦਾ ਜਾਂਦਾ ਹੈ। ਹਾਂ, ਜਿਹਦੇ ਕੋਲੇ ਪੈਸੇ ਦੀ ਕਮੀ ਆ, ਜਿਹਦੇ ਕੋਲ ਕੋਈ ਆਰਥਿਕ ਸੋਰਸ ਨਹੀਂ ਹੈਗੇ, ਸਸਤਾ ਸਫ਼ਰ ਕਰਨਾ, ਉਹ ਵਿਚਾਰਾ ਜਾ ਸਕਦਾ ਹੈ। ਪਰ ਟ੍ਰੇਨ ਦਾ ਤੁਹਾਨੂੰ ਪਤਾ ਹੈ, ਜਿੱਥੇ ਰੁਕ ਗਈ, ਅੱਗੇ ਕੋਈ ਕ੍ਰਾਸ ਪੈ ਗਿਆ, ਕੁਛ ਹੋ ਗਿਆ, ਤਾਂ ਟ੍ਰੇਨ ਫਿਰ ਉੱਥੇ ਹੀ ਰੁਕ ਜਾਂਦੀ ਹੈ। ਇਸ ਕਰਕੇ ਕਈ ਕਈ ਘੰਟੇ ਟ੍ਰੇਨਾਂ ਲੇਟ ਹੋ ਜਾਂਦੀਆਂ ਨੇ। ਮੌਕੇ ਤੇ ਸਮੇਂ ਤੇ ਟ੍ਰੇਨ ਦੇ ਉੱਤੇ ਤੁਸੀਂ ਬਹੁਤ ਘੱਟ ਪਹੁੰਚਦੇ ਹੋ, ਜਾਂ ਜਿਹੜੀਆਂ ਵੱਡੀਆਂ ਗੱਡੀਆਂ ਨੇ ਮੇਲ ਵਗੈਰਾ, ਉਹ ਤੁਹਾਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਈ ਕਿਲੋਮੀਟਰ ਤੱਕ ਪਹੁੰਚਾ ਦਿੰਦੀਆਂ ਨੇ ਇੱਕ ਸਟੇਟ ਤੋਂ ਦੂਜੀ ਸਟੇਟ, ਉਹ ਵੱਖਰੀ ਗੱਲ ਆ। ਪਰ ਜਿਹੜੀਆਂ ਟ੍ਰੇਨਾਂ ਲੋਕਲ ਨੇ ਜਾਂ ਉਹ ਤਾਂ ਤੁਹਾਨੂੰ ਪਤਾ ਹੈ ਕਿ ਹਰ ਉਹਦੇ ਉੱਤੇ ਸਟੇਸ਼ਨ ਦੇ ਉੱਤੇ ਉਹਨੇ ਰੁਕਣਾ ਹੀ ਰੁਕਣਾ ਹੁੰਦਾ ਹੈ। ਤੇ ਦੂਜੀ ਗੱਲ ਇਹ ਹੈ ਕਿ ਹੁਣ ਕਿਸਾਨ ਕਰਨ ਵੀ ਕੀ, ਉਹਨਾਂ ਕੋਲੇ ਕੋਈ ਚਾਰਾ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਤਾਂ ਤਾਂ ਹੀ ਉਹ ਅਜਿਹੇ ਕਦਮ ਚੁੱਕਦੇ ਨੇ। ਪਿੱਛੇ ਵੀ ਕਿਸਾਨ ਅੰਦੋਲਨ ਚੱਲੇ, ਉਹਦਾ ਵੀ ਕਾਫੀ ਅਸਰ ਦੇਖਣ ਨੂੰ ਮਿਲਿਆ ਸੀਗਾ। ਇੱਕ ਲੰਮਾ ਅੰਦੋਲਨ ਦੇਵੀਦਾਸਪੁਰਾ ਦੇ ਵਿੱਚ ਹੀ ਪਿਛਲੇ ਕਿਸਾਨ ਅੰਦੋਲਨ ਦੇ ਦੌਰਾਨ ਸ਼ੁਰੂ ਹੋਇਆ ਸੀਗਾ, sarvan singh pandher ਹੋਰਾਂ ਨੇ ਉਹ ਸ਼ੁਰੂਆਤ ਕੀਤੀ ਸੀ, ਉਹਦਾ ਕਾਫੀ ਅਸਰ ਦੇਖਣ ਨੂੰ ਮਿਲਿਆ ਸੀ। ਤੇ ਜਦੋਂ ਇਹ ਸਾਰੇ ਪ੍ਰਭਾਵ ਇਕੱਠੇ ਪੈਂਦੇ ਨੇ, ਚਾਹੇ ਉਹ ਰੇਲ ਰੋਕੋ ਹੋਵੇ, ਚਾਹੇ ਸੜਕੀ ਆਵਾਜਾਈ ਰੋਕਣ ਵਾਲਾ ਹੋਵੇ, ਭਾਵੇਂ ਖੱਜਲ ਖੁਆਰ ਤਾਂ ਲੋਕ ਹੁੰਦੇ ਨੇ, ਪਰ ਉਹਦੇ ਨਾਲ ਥੋੜ੍ਹਾ ਜਿਹਾ ਇੱਕ ਹੁੰਦਾ ਜ਼ਰੂਰ ਹੈ ਕਿ ਜੇ ਇਸੇ ਤਰ੍ਹਾਂ ਬੈਠੇ ਰਹੇ ਤਾਂ ਲੋਕ ਹਾਹਾਕਾਰ ਮਚਾ ਦੇਣਗੇ, ਤੁਹਾਡੀਆਂ ਵੋਟਾਂ ਖਰਾਬ ਹੋ ਜਾਣਗੀਆਂ। ਇਸ ਕਰਕੇ ਮਸਲਾ ਥੋੜ੍ਹਾ ਜਿਹਾ ਭਖ ਜਾਂਦਾ ਹੈ ਉਸ ਵੇਲੇ। ਪਰ ਹਾਲ ਦੀ ਘੜੀ ਕਿਸਾਨ ਬਜਿੱਦ ਨੇ ਜੀ, ਅਸੀਂ ਕਹਿੰਦੇ ਰੇਲਾਂ ਰੋਕਣੀਆਂ ਰੋਕਣੀਆਂ ਨੇ, ਤੇ ਅੱਜ ਰੋਕ ਵੀ ਰਹੇ ਨੇ। ਅਪਡੇਟ ਤੁਹਾਨੂੰ ਅਸੀਂ ਦੇਣੀਆਂ ਵੀ ਨੇ, ਸਾਡੇ ਜਿਹੜੇ ਸਹਿਯੋਗੀ ਨੇ, ਪੱਤਰਕਾਰ ਨੇ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਹਿੱਸਿਆਂ ਤੋਂ ਰੇਲਵੇ ਟਰੈਕਸ ਦੇ ਉੱਤੇ ਪਹੁੰਚ ਚੁੱਕੇ ਨੇ। ਖਾਸ ਕਰ ਸਾਡੇ ਜਿਹੜੇ ਸੰਗਰੂਰ ਵਾਲੇ ਪੱਤਰਕਾਰ ਨੇ, ਇਕਬਾਲ ਸਿੰਘ ਘੁੰਮਣ, ਉਹ ਵੀ ਪਹੁੰਚ ਗਏ ਨੇ। ਪਟਿਆਲਾ ਤੋਂ ਵੀ ਲੋਕਲ ਤੁਹਾਨੂੰ ਸਾਰੀ ਫੀਡ ਦੇਣੀ ਹੈ। ਇਸ ਤੋਂ ਇਲਾਵਾ ਸ਼ੰਭੂ ਵਾਲੇ ਪਾਸੇ ਕੀ ਕੁਝ ਚੱਲ ਰਿਹਾ, ਉਹ ਵੀ ਤੁਹਾਨੂੰ ਦੱਸਣਾ ਹੈ। ਸੋ ਇਸ ਕਰਕੇ ਅੱਜ ਦਾ ਦਿਨ ਬੜਾ ਖਾਸ ਹੈ ਜੀ, ਕਿਸਾਨਾਂ ਦਾ ਅੱਜ rail roko andolan ਹੈ। ਇੱਕ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਹੈ। ਖਬਰ ਹੈਰਾਨ ਵੀ ਕਰੇਗੀ, ਕਿਉਂਕਿ ਪਿੱਛੇ ਜੇ ਨਿਤਿਨ ਗਡਕਰੀ ਹੋਣਾਂ ਦਾ ਇੱਕ ਬਿਆਨ ਆਇਆ ਸੀਗਾ, ਉਹ ਕਹਿੰਦੇ ਸੀਗੇ ਕਿ ਜੋ ਕੁਝ ਚੱਲ ਰਿਹਾ ਹੈ, ਇੱਕ ਵੱਡੀ ਕਨਵੈਨਸ਼ਨ ਦੇ ਵਿੱਚ ਗਏ ਸੀ, ਕਹਿੰਦੇ ਉੱਥੇ ਮੈਂ ਬੜਾ ਸ਼ਰਮਿੰਦਾ ਹੋਇਆ ਜਦੋਂ ਸੜਕੀ ਹਾਦਸਿਆਂ ਦੀ ਗੱਲ ਹੋਈ ਤਾਂ ਭਾਰਤ ਦੇ ਵਿੱਚ ਸਭ ਤੋਂ ਵੱਧ ਸੜਕੀ ਹਾਦਸੇ ਹੁੰਦੇ ਨੇ ਤੇ ਕਈ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਸਾਡਾ ਜਿਹੜਾ ਸਿਸਟਮ ਆ ਉਹ ਠੀਕ ਨਹੀਂ ਹੈਗਾ। ਪਰ ਸਿਸਟਮ ਠੀਕ ਕਿਹਨੇ ਕਰਨਾ ਹੈ? ਕਾਰਨ ਇਹ ਹੈ ਕਿ ਹੁਣ ਪੁਲ ਤੁਸੀਂ ਦੇਖੋ ਕਿ ਪਿੰਡਾਂ ਦੇ ਵਿੱਚ ਉਹ ਹਾਈਵੇ ਲੰਘ ਗਏ, ਕਈ ਪਿੰਡ ਹਾਈਵੇ ਦੇ ਇੱਧਰ ਰਹਿ ਗਏ, ਅੱਧੇ ਪਿੰਡ ਉੱਧਰਲੇ ਪਾਸੇ ਰਹਿ ਗਏ ਹਾਈਵੇ ਦੇ, ਤੇ ਉਹਨਾਂ ਨੇ ਜਦੋਂ ਆਪਣੇ ਕੰਮਕਾਜ ਲਈ ਆਉਣਾ ਜਾਣਾ ਤਾਂ ਉਹਨਾਂ ਨੂੰ ਤਾਂ ਫਿਰ ਉਹ ਪੁਲ ਦੇ ਜਾਂ ਤਾਂ ਕਈ ਕਿਲੋਮੀਟਰ ਤੱਕ ਉੱਪਰੋਂ ਘੁੰਮ ਕੇ ਆਉਣਾ ਪੈਣਾ ਜਾਂ ਫਿਰ ਰੋਂਗ ਸਾਈਡ ਆਉਣਾ ਪੈਣਾ, ਤੇ ਜੇ ਰੋਂਗ ਸਾਈਡ ਵੀ ਆਉਂਦੇ ਨੇ ਤਾਂ ਹਾਦਸੇ ਵਾਪਰਨ ਦਾ ਖਤਰਾ ਬਣਿਆ ਰਹਿੰਦਾ ਹੈ। ਹੁਣ ਪਟਿਆਲਾ ਸ਼ਹਿਰ ਦੇ ਵਿੱਚੋਂ ਇੱਕ ਪੁਲ ਲੰਘਦਾ ਹੈ ਜਿਹੜਾ ਸਿੱਧਾ ਸੰਗਰੂਰ ਨੂੰ ਬਾਈਪਾਸ ਨੂੰ ਆ। ਵੱਡੇ ਜਿਹੜੇ ਪੌਸ਼ ਏਰੀਏ ਸੀਗੇ ਇਸ ਪੁਲ ਦੇ ਕਾਰਨ ਪ੍ਰਭਾਵਿਤ ਹੋ ਗਏ। ਲੋਕਾਂ ਨੇ ਜਿੱਥੋਂ ਲੰਘਣ ਵਾਸਤੇ ਮਾੜੇ ਮੋਟੇ ਥੱਲੇ ਕੱਟ ਸੀਗੇ, ਉੱਥੋਂ ਘੁੰਮ ਕੇ ਆਉਣ ਵਾਸਤੇ ਉਹਨਾਂ ਨੂੰ ਡੇਢ ਡੇਢ ਦੋ ਦੋ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ। ਇਸ ਕਰਕੇ ਲੋਕ ਰੋਂਗ ਸਾਈਡ ਦਾ ਜ਼ਿਆਦਾ ਸਹਾਰਾ ਲੈਣ ਲੱਗ ਪਏ ਵੀ ਭਾਈ ਹੁਣ ਰੋਂਗ ਸਾਈਡ ਤੇ ਆਪਸ 'ਚ ਸਮਝਦਾਰੀ ਨਾਲ ਰੋਂਗ ਸਾਈਡ ਜ਼ਰੂਰ ਚੱਲਦੇ ਨੇ, ਕਈ ਵਾਰ ਹਾਦਸੇ ਵੀ ਵਾਪਰ ਜਾਂਦੇ ਨੇ।
ਸੋ ਅਜਿਹੇ ਨੇ, ਜਿੱਥੋਂ ਪੁਲ ਚੜ੍ਹਦਾ ਹੈ ਉੱਥੇ ਪੰਜਾਬੀ ਯੂਨੀਵਰਸਿਟੀ ਹੈ ਤੇ ਉੱਥੇ ਆਏ ਦਿਨ ਕੋਈ ਨਾ ਕੋਈ ਵਹੀਕਲ ਪੁਲ ਚੜ੍ਹਨ ਤੋਂ ਪਹਿਲਾਂ ਖਰਾਬ ਹੋਇਆ ਹੁੰਦਾ ਹੈ, ਕਿਉਂਕਿ ਪੁਲ ਚੜ੍ਹਨ ਦੇ ਵਿੱਚ ਅਸਮਰੱਥ ਹੁੰਦਾ। ਅਗਲੇ ਨੂੰ ਹੁੰਦਾ ਵੀ ਜੇ ਪੁਲ ਚੜ੍ਹ ਕੇ ਅੱਗੇ ਪਤਾ ਨਹੀਂ ਕਿੱਥੇ ਜਾ ਕੇ ਉਤਰਨਾ, ਪਹਿਲਾਂ ਹੀ ਰਿਪੇਅਰ ਕਰਾ ਲਓ। ਬੜੇ ਹਾਦਸੇ ਹੁੰਦੇ ਨੇ ਜੀ। ਇਸ ਕਰਕੇ ਪੁਲਾਂ ਦੀ ਜਿਹੜੀ ਬਣਾਉਣ ਦੀ ਟੈਕਨੀਕ ਆ ਉਹ ਥੋੜ੍ਹੀ ਜਿਹੀ ਸੈੱਟ ਕਰਨ ਦੀ ਲੋੜ ਆ। ਅੱਜ ਕੱਲ੍ਹ ਵੈਸੇ ਪਿੱਲਰਾਂ ਤੇ ਪੁਲ ਬਣ ਰਹੇ ਨੇ, ਉਹਦੇ ਨਾਲ ਇਹ ਹੈ ਕਿ ਥੱਲੋਂ ਲੰਘਣਾ ਆਉਣਾ ਜਾਣਾ ਸੌਖਾ ਹੋ ਜਾਂਦਾ ਹੈ। ਪਰ ਜਿੱਥੇ ਮਿੱਟੀ ਵਾਲੇ ਪੁਲ ਨੇ, ਥੱਲੇ ਮਿੱਟੀ ਭਰ ਕੇ ਪੁਲ ਬਣਾਤੇ, ਉਹ ਕਈ ਕਈ ਕਿਲੋਮੀਟਰ ਤੱਕ ਇਸੇ ਤਰ੍ਹਾਂ ਮਿੱਟੀ ਦਾ ਤੁਹਾਨੂੰ ਲੰਘਣ ਲਈ, ਥੱਲੇ ਰਹਿਣ ਲਈ, ਖੜ੍ਹਨ ਲਈ ਜਗ੍ਹਾ ਤੱਕ ਨਹੀਂ ਮਿਲਦੀ। ਇਸ ਕਰਕੇ ਸਾਰਾ ਕੁਝ ਹੁੰਦਾ ਹੈ। ਦੂਜੇ ਪਾਸੇ ਸਾਡੀਆਂ ਤੇਜ਼ ਰਫ਼ਤਾਰੀਆਂ, ਨਸ਼ਾ, ਇਹ ਸਾਰਾ ਕੁਝ ਵੀ ਸੜਕ ਹਾਦਸਿਆਂ ਨੂੰ ਸੱਦਾ ਦਿੰਦਾ ਹੈ। ਜੇਕਰ ਆਪਾਂ ਨਸ਼ੇ ਦੀ ਗੱਲ ਕਰੀਏ ਤਾਂ ਵੈਸੇ ਇੱਕ ਪਿੱਛੇ ਜੇ ਚਰਚਾ ਛਿੜੀ ਸੀ ਕਿ ਜਿਹੜੇ ਲੋਕ ਸ਼ਰਾਬ ਪੀਣਗੇ ਰਾਤ ਨੂੰ, ਖਾਸ ਕਰ ਵਿਆਹਾਂ ਦੇ ਵਿੱਚ, ਤਾਂ ਉਹ ਗੱਡੀ ਡਰਾਈਵ ਕਰਕੇ ਨਾ ਲਿਜਾਣ। ਸਰਕਾਰ ਦੇ ਨੁਮਾਇੰਦੇ ਕਹਿੰਦੇ ਸੁਣੇ ਗਏ ਸੀਗੇ ਪੰਜਾਬ ਸਰਕਾਰ ਦੇ ਕਿ ਅਸੀਂ ਘਰੇ ਛੱਡ ਕੇ ਆਵਾਂਗੇ ਤੇ ਕੋਈ ਨਾ ਕੋਈ ਬੰਦਾ ਛੱਡੇਗਾ ਘਰੇ ਤੇ ਉਹ ਪੈਸੇ ਵੀ ਲਏਗਾ ਵੀ ਭਾਈ ਤੈਨੂੰ ਛੱਡ ਕੇ ਆਏ ਆ। ਸੋ ਜੇ ਕੰਮ ਸੀਗੇ ਤੇ ਜ਼ਿੰਮੇਵਾਰੀ, ਜਾਂ ਫਿਰ ਜਿਹਨੇ ਕਿਤੇ ਵਿਆਹ ਸ਼ਾਦੀ ਤੇ ਕੋਈ ਪੈਗ ਸ਼ੈਗ ਲਾਉਣਾ ਹੈ ਤਾਂ ਉਹ ਫਿਰ ਆਪਣੇ ਨਾਲ ਇੱਕ ਬੰਦਾ ਜ਼ਰੂਰ ਲੈ ਕੇ ਜਾਵੇ। ਸੋ ਅਜਿਹੇ ਹਾਲਾਤ ਸੀਗੇ ਤੇ ਐਸ ਐਸ ਐਫ ਦੀ ਪੰਜਾਬ ਦੇ ਵਿੱਚ ਸਥਾਪਨਾ ਕੀਤੀ ਗਈ, ਪਹਿਲਾ ਸੂਬਾ ਬਣਿਆ ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਸੜਕੀ ਹਾਦਸਿਆਂ ਤੋਂ ਬਚਾਅ ਵਾਸਤੇ, ਰਿਲੀਫ ਵਾਸਤੇ। ਤੇ ਪਿੱਛੇ ਜਿਹੇ ਅੰਕੜੇ ਆਏ ਸੀ, ਕਹਿੰਦੇ ਉਹਨਾਂ ਦੀ ਕਾਫੀ ਪੋਜ਼ਿਟਿਵ ਰਿਪੋਰਟ ਆ ਰਹੀ ਹੈ ਕਿ ਸੜਕ ਹਾਦਸਿਆਂ 'ਚ ਕਮੀ ਆਈ ਹੈ, ਮੌਤਾਂ ਦਾ ਜਿਹੜਾ ਗ੍ਰਾਫ ਸੀਗਾ ਉਹ ਘਟ ਗਿਆ, ਕਿਉਂਕਿ ਤੁਰੰਤ ਮੈਡੀਕਲ ਸਹਾਇਤਾ ਮਿਲ ਜਾਂਦੀ ਹੈ। ਤੇ ਜਿਹੜੇ ਇਹ ਅੰਕੜੇ ਨੇ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੇ ਨੇ, ਚੌਵੀ ਚੱਲ ਰਿਹਾ ਹੈ, ਤੇਈ ਦੇ ਵਿੱਚ ਤੇ ਬਾਈ ਦੇ ਵਿੱਚ ਤਿੰਨ ਲੱਖ ਪਚੱਤਰ ਹਜ਼ਾਰ ਲੋਕਾਂ ਦੀਆਂ ਜਾਨਾਂ ਗਈਆਂ ਪੂਰੇ ਦੇਸ਼ ਦੇ ਵਿੱਚ ਸੜਕ ਹਾਦਸਿਆਂ 'ਚ। ਤਿੰਨ ਲੱਖ ਪਚੱਤਰ ਹਜ਼ਾਰ, ਪੌਣੇ ਚਾਰ ਲੋਕ ਲੱਖ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਤੇ ਇਹਦੇ ਵਿੱਚ ਇਹ ਹੈ ਕਿ ਸੜਕੀ ਹਾਦਸੇ ਹੋਏ ਨੇ ਦੇਸ਼ ਭਰ ਦੇ ਵਿੱਚ ਜੋ ਦੋ ਹਜ਼ਾਰ ਬਾਈ ਦੀਆਂ ਰਿਪੋਰਟਾਂ ਦੇ ਮੁਤਾਬਕ ਇੱਕ ਲੱਖ ਸੱਤਰ ਹਜ਼ਾਰ ਦੇ ਲਗਭਗ ਲੋਕ ਇਹਨਾਂ ਸੜਕੀ ਹਾਦਸਿਆਂ ਦੇ ਵਿੱਚ ਮਾਰੇ ਗਏ ਨੇ। ਤਿੰਨ ਲੱਖ ਦੇ ਕਰੀਬ ਲੋਕ ਦੋ ਹਜ਼ਾਰ ਬਾਈ ਦੇ ਵਿੱਚ ਅਪਾਹਜ ਹੋਏ ਨੇ, ਜਿਨ੍ਹਾਂ ਦੀ ਕਿਤੇ ਕੋਈ ਲੱਤ ਟੁੱਟ ਗਈ, ਕਿਤੇ ਕੋਈ ਅਜਿਹੀ ਕੱਬੀ ਸੱਟ ਲੱਗ ਗਈ ਕਿ ਤੁਰਨ ਫਿਰਨ ਤੋਂ ਅਸਮਰੱਥ ਹੋ ਗਏ। ਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਪਚੱਤਰ ਹਜ਼ਾਰ ਦੇ ਲਗਭਗ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਕੇ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਤੇ ਤਿੰਨ ਲੱਖ ਵੀਹ ਹਜ਼ਾਰ ਦੇ ਕਰੀਬ ਅਪਾਹਜ ਹੋ ਚੁੱਕੇ ਨੇ। ਹਸਪਤਾਲਾਂ ਦੇ ਵਿੱਚ ਜਿਹੜੇ ਜ਼ਖਮੀ ਪਹੁੰਚਦੇ ਨੇ ਸੜਕ ਹਾਦਸਿਆਂ 'ਚ, ਉਹਨਾਂ ਦਾ ਦੋ ਸੌ ਕਰੋੜ ਤੱਕ ਦਾ ਜਿਹੜਾ ਖਰਚਾ ਇਲਾਜ ਦੇ ਉੱਤੇ ਆ ਚੁੱਕਿਆ ਹੈ। ਸੋ ਇਹ ਅੰਕੜੇ ਨੇ। ਤੇ ਵੈਸੇ ਵੀ ਦੁਨੀਆ ਭਰ ਦੇ ਵਿੱਚ ਬਾਰਾਂ ਲੱਖ ਤੋਂ ਵੱਧ ਲੋਕ ਆਪਣੀਆਂ ਜਿਹੜੀਆਂ ਕੀਮਤੀ ਜਾਨਾਂ ਗਵਾ ਬੈਠਦੇ ਨੇ ਰੋਜ਼ਾਨਾ ਵੱਧ ਰਹੇ ਸੜਕ ਹਾਦਸਿਆਂ ਦੇ ਕਾਰਨ। ਮਤਲਬ ਬਾਰਾਂ ਲੱਖ ਤੋਂ ਵੱਧ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਦੋ ਕੁ ਜਿਹੜੀਆਂ ਰਿਪੋਰਟਾਂ ਦੋ ਕੁ ਸਾਲਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਤੇ ਕੁੱਲ ਮਿਲਾ ਕੇ ਇੱਕ ਤਾਂ ਟ੍ਰੈਫਿਕ ਨਿਯਮਾਂ ਨੂੰ ਅਸੀਂ ਨਹੀਂ ਮੰਨਦੇ, ਇੱਕ ਗਲਤੀ। ਦੂਜਾ ਇਹ ਕਿ ਕਈ ਵਾਰ ਅਸੀਂ ਕਾਹਲੀ ਦੇ ਵਿੱਚ ਹੁੰਦੇ ਹਾਂ, ਦੂਜੀ ਗਲਤੀ। ਤੀਸਰਾ ਇਹ ਕਿ ਹਾਈਵੇ ਅਜਿਹੇ ਬਣੇ ਨੇ ਕਿ ਉਹਦੇ ਉੱਤੇ ਉਤਰਨ ਵਾਸਤੇ, ਕੱਟ ਮਾਰਨ ਵਾਸਤੇ ਕੋਈ ਜਗ੍ਹਾ ਨਹੀਂ, ਤਾਂ ਉਹ ਵੀ ਨੁਕਸਾਨ ਕਰਦਾ ਹੈ। ਇੱਕ ਨਸ਼ਾ ਉਹ ਵੀ, ਇੱਕ ਓਵਰ ਸਪੀਡ ਉਹ ਵੀ, ਕਾਫੀ ਫੈਕਟਰ ਨੇ ਇਹਦੇ ਵਿੱਚ ਜਿਹੜੇ ਕੰਮ ਕਰਦੇ ਨੇ। ਕਈ ਵਾਰ ਕਿਤੇ ਰੈੱਡ ਲਾਈਟਸ ਜਿਹੜੀਆਂ ਹੁੰਦੀਆਂ ਨੇ ਉਹ ਕਿਤੇ ਖਰਾਬ ਹੋ ਜਾਣ ਤਾਂ ਫਿਰ ਕੋਈ ਜ਼ਿੰਮੇਵਾਰੀ ਨਹੀਂ ਸਮਝਦਾ ਉਹਦੀ ਸ਼ਿਕਾਇਤ ਕਰਨ ਦੀ ਜਾਂ ਰਿਪੇਅਰ ਕਰਾਉਣ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਵੀ ਕਈ ਵਾਰ ਅਣਗਹਿਲੀ ਕਰ ਜਾਂਦੇ ਨੇ ਵੀ ਕੋਈ ਨਹੀਂ, ਆਪੇ ਲੋਕ ਲੰਘ ਲੁੰਘ ਜਾਣਗੇ, ਉਦੋਂ ਵੀ ਬੜੇ ਹਾਦਸੇ ਵਾਪਰਦੇ ਨੇ। ਤਾਂ ਕਦੇ ਵੀ ਇੱਕ ਖਾਸ ਇਹ ਜ਼ਰੂਰ ਧਿਆਨ ਰੱਖੋ ਕਿ ਕਿਸੇ ਤੁਸੀਂ ਓਪਰੇ ਸ਼ਹਿਰ ਦੇ ਵਿੱਚੋਂ ਜਿੱਥੋਂ ਦੀਆਂ ਗਲੀਆਂ ਨਾਲੀਆਂ ਜਾਂ ਕੱਟਾਂ ਬਾਰੇ ਤੁਹਾਨੂੰ ਪਤਾ ਨਹੀਂ, ਤਾਂ ਉੱਥੇ ਜ਼ਰੂਰ ਆਪਣੀ ਸਪੀਡ ਸਲੋ ਰੱਖਿਆ ਕਰੋ, ਕਿਉਂਕਿ ਲੋਕਲ ਲੋਕ ਆਪਣੇ ਏਰੀਏ ਤੋਂ ਪੂਰੇ ਵਾਕਿਫ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਕੱਟ ਆ, ਕਿੱਥੇ ਕਿੰਨੀ ਸਪੀਡ ਕਰਨੀ ਹੈ, ਕਿੱਥੇ ਮੋੜ ਮੁੜਨਾ ਹੈ। ਤੇ ਜਿਹੜੇ ਲੋਕ ਦੂਜੇ ਸ਼ਹਿਰ ਚੋਂ ਵੈਸੇ ਲੰਘ ਰਹੇ ਹੁੰਦੇ ਨੇ, ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਹੁੰਦਾ, ਉਹ ਅਜਿਹੀਆਂ ਗਲਤੀਆਂ ਕਰਦੇ ਨੇ ਵੀ ਉੱਥੇ ਵੀ ਸਪੀਡ ਹੁੰਦੀ ਹੈ, ਤਾਂ ਫਿਰ ਉਹਦੇ ਕਾਰਨ ਵੀ ਹਾਦਸੇ ਵਾਪਰ ਜਾਂਦੇ ਨੇ। ਤੇ ਕਿਸਾਨੀ ਅੰਦੋਲਨ ਜਾਰੀ ਹੈ ਜੀ। ਕਿਸਾਨੀ ਅੰਦੋਲਨ ਦੇ ਦੌਰਾਨ ਕਾਫੀ ਕੁਝ ਹੁੰਦਾ ਨਜ਼ਰ ਆ ਰਿਹਾ ਹੈ ਤੇ ਅਪਡੇਟ ਦਾ ਇੰਤਜ਼ਾਰ ਸਾਨੂੰ ਵੀ ਹੈ। ਅੱਜ rail roko andolan ਆ, ਉਹਦੀਆਂ ਅਪਡੇਟ ਵੀ ਤੁਹਾਨੂੰ ਜ਼ਰੂਰ ਦਿਆਂਗੇ। ਕਾਲ ਕੀਤੀ, ਸਾਡੇ ਨਾਲ ਜੁੜੇ ਜਿੰਨੇ ਵੀ ਦਰਸ਼ਕ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।